ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ।
ਤੇਜਪਾਲ ਜੀ।
ਤੇ ਵਾਹ ਜੀ ਵਾਹ, ਆਜੋ ਆਜੋ, ਲੰਘਿਆ ਲੰਘਿਆ ਚੌਹਾਨ ਸਾਹਿਬ, ਆਜੋ ਆਜੋ।
ਆ ਜਾਓ ਆ ਜਾਓ ਡਾਕਟਰ ਸਾਹਿਬ, ਆ ਜਾਓ।
ਲੈ ਡਾਕਟਰ ਸਾਹਿਬ ਵੀ ਆ ਰਹੇ ਹੈ। ਜੈ ਹਿੰਦ ਜੀ, ਜੈ ਹਿੰਦ ਜੀ।
ਜੀ, ਜੈ ਹਿੰਦ ਜੀ, ਜੈ ਹਿੰਦ ਜੀ।
ਜੈ ਹਿੰਦ ਜੀ ਡਾਕਟਰ ਸਾਹਿਬ, ਆਓ ਆਓ, ਬੈਠੋ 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 ਜੀ ਚੌਹਾਨ ਸਾਹਿਬ, ਬੈਠੋ ਬੈਠੋ, ਲਾਓ ਡੇਰੇ।
ਬੈਠੋ ਡਾਕਟਰ ਸਾਹਿਬ। ਬਹਿ ਗਏ ਜੀ, ਬਹਿ ਗਏ, ਬਹਿ ਗਏ।
ਹੋਰ ਸੁਣਾਓ ਕਿਵੇਂ ਹੋ?
ਬੜੀ ਲਿਸ਼ਕਦੀ ਅੱਜ ਬੈਠਕ
ਮੈਂ ਕਿਹਾ ਬੈਠਕ ਲਿਸ਼ਕਣੀ ਆ, ਹੈਂ, ਬੈਠਕ ਸਾਡੀ ਫੇਰ ਲਿਸ਼ਕਣੀ ਹੁੰਦੀ ਆ।
ਹੈ।
ਅਸੀਂ ਜਦੋਂ ਪ੍ਰਾਹੁਣੇ ਨੇ ਕਿਸੇ ਨੇ ਖਾਣਾ ਹੋਵੇ, ਮਾੜੀ ਮੋਟੀ ਤੇ ਝਾੜ ਝੂੜ ਕਰੀ ਲਈਦੀ ਆ, ਹੈਂ, ਆ ਲਿਸ਼ਕਾ ਕੇ ਰੱਖੀਦਾ।
ਹਾਏ, ਬਿਲਕੁਲ ਬਿਲਕੁਲ, ਇਹ ਤਾਂ ਬਹੁਤ ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ।
ਜਾਂ ਚੰਗਾ ਕੀਤਾ ਤੁਸੀਂ ਡਾਕਟਰ ਸਾਹਿਬ ਨੂੰ ਲੈ ਆਂਦਾ ਹੈ।
ਹਾਂਜੀ ਬਿਲਕੁਲ, ਡਾਕਟਰ ਸਾਹਿਬ ਨੂੰ ਨਾਲ ਲਿਆਇਆ ਜੀ ਮੈਂ, ਦੇਖ ਲਓ।
ਆ ਜਾਣ ਪਛਾਣ ਕਰਾਓ ਪਹਿਲਾਂ ਡਾਕਟਰ ਸਾਹਿਬ ਨਾਲ
ਲਓ ਜੀ, ਲਓ ਲਓ, ਇਹ ਨੇ ਡਾਕਟਰ ਨਰਿੰਦਰ ਸਿੰਘ ਬੈਣੀਪਾਲ ਜੀ।
ਜੀ।
ਡਾਕਟਰ ਨਰਿੰਦਰ ਸਿੰਘ ਬੈਣੀਪਾਲ ਜੀ ਜੁਆਇੰਟ ਡਾਇਰੈਕਟਰ ਨੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਵਿੱਚ ਇਹ ਸੇਵਾ ਨਿਭਾ ਰਹੇ ਆ।
ਅੱਛਾ
ਨਾਲ ਨਾਲ ਇਹ ਡਾਇਰੈਕਟਰ ਨੇ Punjab State Seed Certification Authority ਦੇ, ਉਹਦੇ ਵਿੱਚ ਇਹ ਡਾਇਰੈਕਟਰ ਨੇ।
ਅੱਛਾ, ਫੇਰ ਤਾਂ ਵੱਡੇ ਵੱਡੇ ਅਫਸਰ ਲਿਆਂਦੇ ਅੱਜ ਤੁਸੀਂ ਨਾਲ।
ਬਿਲਕੁਲ ਬਿਲਕੁਲ, ਬਹੁਤ ਵੱਡੇ ਅਫਸਰ ਨੇ ਜੀ
ਠੀਕ,
ਜੀ ਆਇਆਂ ਨੂੰ ਡਾਕਟਰ ਸਾਹਿਬ।
ਇਹ।
ਹੈਂ, ਤੇ ਤੁਹਾਡੀ ਫੇਰ ਜੇ ਤੁਸੀਂ ਵੱਡੇ ਅਫਸਰ ਆ ਤੇ ਜਾਣਕਾਰੀ ਵੀ ਵੱਡੀ ਹੋਣੀ ਆ।
thank you, thank you, ਬਹੁਤ ਬਹੁਤ। ਨਹੀਂ,
ਬਿਲਕੁਲ ਜੀ ਬਿਲਕੁਲ, ਦੋ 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 ਅਹੁਦੇ ਨੇ ਜੀ।
ਹੈਂ, ਅੱਜ ਫੇਰ ਸਾਰੀ ਰਖਾ ਲਈਏ ਇੱਥੇ, ਮੈਂ ਕਹਿੰਦਾ ਅੱਜ ਫੇਰ ਜਾਣਕਾਰੀ ਇਹਨਾਂ ਦੀ ਰਖਾ ਲਈਏ ਇੱਥੇ ਆਪਾਂ।
ਬਿਲਕੁਲ, ਸਾਰੀ ਜਾਣਕਾਰੀ ਇਹਨਾਂ ਤੋਂ ਅੱਜ ਆਪਾਂ ਲੈ ਲੈਣੀ ਆ।
ਹਾਂ ਠੀਕ ਹੈ ਡਾਕਟਰ ਸਾਹਿਬ, ਆ ਜਾਣਕਾਰੀ ਲਵਾਂਗੇ ਤੁਹਾਡੇ ਕੋਲੋਂ।
ਹਾਂ ਬਿਲਕੁਲ ਜੀ,
ਅੱਛਾ, ਹੋਰ ਸੁਣਾਓ ਤੁਸੀਂ।
ਬਹੁਤ ਵਧੀਆ, ਬਹੁਤ ਵਧੀਆ ਜੀ।
ਅੱਛਾ ਗੱਲ ਸੁਣੋ, ਮੈਨੂੰ ਇੱਕ ਗੱਲ ਦਾ ਦੱਸੋ ਥੋੜਾ ਜਿਹਾ। ਲੋਕੀ ਹੁਣ ਫੇਰ ਇੱਕ ਚੀਜ਼ ਸੋਚਣ ਲੱਗ ਪਏ ਆ ਵੀ ਕੁਦਰਤੀ ਖੇਤੀ ਵੱਲ ਨੂੰ ਮੋੜਾ ਕੱਟਿਆ ਜਾਵੇ।
ਉਹ ਆਹੋ, ਮੈਂ ਦੇਖਿਆ ਜੀ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਨਾ ਕਾਫੀ ਇਹ ਰੁਝਾਨ ਆ ਰਿਹਾ ਆ, ਕਿਉਂਕਿ ਆਪਣੇ ਲੋਕ ਵੀ ਜਾਗਰੂਕ ਹੋ ਰਹੇ ਆ ਹੁਣ।
ਹਾਂ
ਕਿਉਂਕਿ ਨਾ ਜਦੋਂ ਆਪਾਂ ਕੀੜੇ ਮਾਰ ਜ਼ਹਿਰਾਂ ਖਾਦਾਂ ਪਾ ਪਾ ਕੇ ਫਸਲਾਂ ਦਾ ਵੱਧ ਝਾੜ ਲੈਣ ਦੀ ਹੋੜ ਦੇ ਵਿੱਚ ਆਪਣੀ ਜਿਹੜੀ ਸਿਹਤ ਵੱਲ ਧਿਆਨ ਨਹੀਂ ਦੇ ਰਹੇ। ਸੋ ਹੁਣ ਥੋੜ੍ਹਾ ਜਿਹਾ ਲੋਕ ਚੁਕੰਨੇ ਹੋਏ ਆ।
ਨਹੀਂ ਚੁਕੰਨੇ ਦੇਖੋ ਚੌਹਾਨ ਸਾਹਿਬ, ਡਾਕਟਰ ਸਾਹਿਬ, ਚੁਕੰਨੇ ਹੋਣਾ ਪੈਣਾ।
ਬਿਲਕੁਲ ਜੀ। ਪੈਣਾ ਜੀ, ਪੈਣਾ ਪੈਣਾ।
ਹਾਂਜੀ, ਚੁਕੰਨੇ ਹੋਣਾ ਪੈਣਾ।
ਪਹਿਲਾਂ ਅਸੀਂ ਫਸਲਾਂ ਦੇ ਟੀਕੇ ਲਾਉਨੇ ਆ, ਹੈ, ਮੁੜ ਕੇ ਅਸੀਂ ਆਪ ਟੀਕੇ ਲਵਾਉਣ ਜਾਈਦਾ
ਹਾਂਜੀ ਹਾਂਜੀ,
ਹਾਂ
ਹੈ, ਤੇ ਸਾਡੇ ਵੀ ਤਾਂ ਸੂਈ ਚੁੱਭਦੀ ਨਾ ਫੇ। ਇਸ ਕਰਕੇ ਸਾਨੂੰ ਚੁਕੰਨੇ, ਜਾਗਰੂਕ, ਸਮਝਦਾਰ ਹੋਣਾ ਪੈਣਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹ ਜਿਹੜੀ ਅਸੀਂ ਇੱਕ ਧਰਤੀ ਦੀ ਸਿਹਤ ਵਿਗਾੜ ਲਈ ਹੋਈ ਆ ਨਾ, ਇਹ ਦੁਬਾਰਾ ਠੀਕ ਤਾਂ ਹੀ ਹੋਣੀ ਆ, ਤੇ ਉਹਦੇ 'ਚ ਹੀ ਅਸੀਂ ਜਿਹੜਾ ਤੰਦਰੁਸਤ ਭੋਜਨ ਜਿਹੜਾ ਅਸੀਂ
ਤਾਂ ਹੀ ਹੋਣੀ।
ਬਿਲਕੁਲ ਬਿਲਕੁਲ, ਇਹ ਸਮੇਂ ਦੀ ਲੋੜ ਵੀ ਹੈ ਜੀ ਹੁਣ, ਕਿਉਂਕਿ ਖਾਦ ਖੁਰਾਕਾਂ ਇੰਨੀਆਂ ਕੁ ਜ਼ਹਿਰੀਲੀਆਂ ਹੋ ਗਈਆਂ ਨੇ, ਜਿਹਦੇ ਨਾਲ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਰਹੀਆਂ ਨੇ, ਹੈ ਨਾ।
ਜੀ ਬਿਲਕੁਲ।
ਸੋ ਜੇ ਬਿਮਾਰੀਆਂ ਤੋਂ ਅਸੀਂ ਰਾਹਤ ਪਾਉਣੀ ਆ ਤਾਂ ਸਾਨੂੰ ਥੋੜ੍ਹਾ ਜਿਹਾ ਮੋੜਾ ਕੁਦਰਤੀ ਖੇਤੀ ਵੱਲ ਨੂੰ ਪਾਉਣਾ ਪਊਗਾ। ਬਹੁਤੇ ਲੋਕ ਅੱਜ ਕੱਲ੍ਹ ਇਹ ਘਰੇਲੂ ਬਗੀਚੀ ਦੇ ਵਿੱਚ ਜਿਹੜੀਆਂ ਸਬਜ਼ੀਆਂ ਲਾਉਂਦੇ ਆ, ਉਹ ਤੋਂ ਵੀ ਸ਼ੁਰੂ ਕੀਤਾ ਹੋਇਆ ਇਹਨਾਂ ਨੇ।
ਆਹ ਹਾਂ, ਆਪ ਪਤਾ ਮੈਨੂੰ।
ਆਪਣੇ ਪਿੰਡ ਦਾ ਪ੍ਰਗਟ ਸਿੰਘ ਆ, ਦੇਖਿਆ ਤੁਸੀਂ, ਉਹਨੇ 2 ਕਨਾਲ ਸਬਜ਼ੀ ਲਾਈ ਹੋਈ ਹੈ ਜਿਹੜੀ, ਉਹ ਬਿਨਾਂ ਕਿਸੇ ਵੀ ਖਾਦ ਤੋਂ, ਸਿਰਫ ਰੂੜੀ ਖਾਦ ਉਹਦੇ ਵਿੱਚ ਪਾਉਂਦਾ ਆ ਤੇ ਕੁਦਰਤੀ ਖੇਤੀ।
ਹਾਂ ਆਹ ਆਹ ਅੱਛਾ, ਹੁੰਦੀ ਵੀ ਬਹੁਤ ਆ ਹੈ।
ਲੈ ਮੈਂ ਕਿਹਾ ਕਮਾਲ <laughs>
ਉਹ ਕਈ ਵਾਰੀ ਘਰੇ ਫੜਾ ਗਏ ਮੈਨੂੰ ਤਾਂ, ਮੈਂ ਕਿਹਾ ਭਾਈ ਸਬਜ਼ੀ ਤਾਂ ਮੈਂ ਵੀ ਲਾਈਓ ਆ, ਕਹਿੰਦੇ ਕੀ ਦਸੀਏ ਤੇਜਪਾਲ ਜੀ, ਹੁੰਦੀ ਇੰਨੀ ਆ ਹੈ, ਅਸੀਂ ਤੇ ਵੰਡਦੇ ਹੀ ਦੀ ਕਹਿੰਦੇ ਸਾਰੇ ਪਿੰਡ ਖਾਣ ਡਿਆ।
ਹੁੰਦੀ ਨਹੀਂ ਹੈ।
ਬਿਲਕੁਲ ਜੀ,
ਦੇਖੋ, ਰੁਝਾਨ ਤਾਂ ਫਿਰ ਆਪਾਂ ਨੂੰ ਘਰੇਲੂ ਬਗੀਚੀ ਤੋਂ ਹੀ ਸ਼ੁਰੂ ਕਰਨਾ ਪਊਗਾ ਨਾ, ਤੇ ਸਾਨੂੰ ਫਿਰ ਵੱਡੀਆਂ ਫਸਲਾਂ ਵੱਲ ਵੀ ਫੇਰ ਹੀ ਉਸ ਤੋਂ ਬਾਅਦ ਵਧਾਂਗੇ ਨਾ, ਕਣਕ ਵੱਲ ਨੂੰ ਜਾਂ ਥੋੜ੍ਹਾ ਬਹੁਤਾ ਆਪਣੀ ਜਿਹੜੀਆਂ ਕੋਈ ਹੋਰ ਫਸਲਾਂ ਖਾਣ ਵਾਲੀਆਂ ਨੇ ਉਹਨਾਂ ਵੱਲ ਨੂੰ, ਹੈ ਨਾ।
ਆ ਬਿਲਕੁਲ ਬਿਲਕੁਲ। ਆਹ
ਸੋ ਜ਼ਰੂਰੀ ਹੈ ਵੀ ਆਪਾਂ ਇਹਦੀ ਵੱਲ ਨੂੰ ਜ਼ਰੂਰ ਆਪਾਂ ਮੋੜਾ ਪਾਈਏ, ਹੈ ਨਾ।
ਆਹ ਦੇਖੋ, ਪਹਿਲਾਂ ਸਬਜ਼ੀਆਂ ਤੋਂ ਹੀ ਸ਼ੁਰੂ ਕਰੀਏ ਹਨਾ, ਤਾਂ ਕਿ ਘੱਟੋ ਘੱਟ ਸਬਜ਼ੀ ਤਾਂ ਸਾਡੀ ਪਲੇਟ 'ਚ ਜਿਹੜੀ ਆ, ਸਾਡੀ ਥਾਲੀ ਦੇ ਵਿੱਚ ਚੱਜ ਦੀ ਆਵੇ ਨਾ।
ਹਾਂ, ਉਹ ਚੱਜ ਦੀ ਆਵੇ ਜੀ, ਚੱਜ ਦੀ ਆਵੇ।
ਆ ਤੇ ਇੱਕ ਕੰਮ ਹੋਰ ਵੀ ਕਰਨਾ ਪੈਣਾ, ਸਬਜ਼ੀਆਂ ਜਿਹੜੀਆਂ ਨਾ ਤੋੜ ਕੇ ਸ਼ਾਮ ਨੂੰ ਤੇ ਸਵੇਰੇ ਸਵੇਰੇ ਮੰਡੀ ਪਹੁੰਚਾਉਣੀਆਂ ਪੈਣੀਆਂ।
ਹਾਂਜੀ, ਭਾ ਆ ਗਏ ਲੱਗਦਾ ਤੁਹਾਡੀਆਂ ਗੱਲਾਂ ਤੋਂ ਮੈਨੂੰ ਐ ਲੱਗਦਾ।
ਹਾਂ, ਫੇਰ ਹੀ ਬੋਝਾ ਭਰ ਕੇ ਪੈਸੇ ਮਿਲਣੇ ਆ, ਫੇਰ ਹੀ ਘਰ ਜਿਹੜਾ ਨਾ ਚਿਹਰਾ ਖਿੜਿਆ ਲੈ ਕੇ ਆ ਹੋਣਾ ਹੈ।
ਬਿਲਕੁਲ ਬਿਲਕੁਲ, ਪੜ੍ਹ ਹੀ ਦਿਓ ਫਿਰ ਭਾ ਤੁਸੀਂ ਹੁਣ।
ਮੰਡੀਆਂ ਦੇ ਭਾਅ ਸੁਣਾਈਏ ਫਿਰ ਤੁਹਾਨੂੰ।
ਜੀ ਜੀ ਜੀ।
ਮੰਡੀਆਂ ਦੇ ਅੱਜ ਭਾਅ ਚੌਹਾਨ ਸਾਹਿਬ ਜਿਹੜੇ ਰਹੇ ਆ ਉਹ ਇੱਦਾਂ ਰਹੇ ਆ। ਸਾਰਿਆਂ ਤੋਂ ਪਹਿਲਾਂ ਆਲੂ ਜਲੰਧਰ ਵਿਕਿਆ 280 ਰੁਪਏ ਕੁਇੰਟਲ, ਲੁਧਿਆਣਾ 400, ਫਿਰੋਜ਼ਪੁਰ 500 ਰੁਪਏ ਕੁਇੰਟਲ ਜੀ, ਮਲੋਟ 400 ਰੁਪਏ, ਪਟਿਆਲਾ 500 ਰੁਪਏ ਕੁਇੰਟਲ ਤੇ ਬਰਨਾਲਾ ਵੀ ਸਲਾਹ ਨਾ 500 ਰੁਪਏ ਫੀ ਕੁਇੰਟਲ ਅੱਜ ਆਲੂ ਦਾ ਪਾ ਰਿਹਾ।
ਅੱਛਾ ਜੀ, ਅੱਛਾ।
ਠੀਕ ਹੈ,
ਪਿਆਜ਼ 1200 ਨੂੰ ਵਿਕਿਆ ਜਲੰਧਰ, 1100 ਨੂੰ ਲੁਧਿਆਣਾ, ਫਿਰੋਜ਼ਪੁਰ ਵਿਕਿਆ ਜੀ 2400 ਰੁਪਏ ਕੁਇੰਟਲ, ਮਲੋਟ 1600 ਰੁਪਏ ਕੁਇੰਟਲ, ਪਟਿਆਲਾ 1500 ਤੇ ਬਰਨਾਲਾ ਪਿਆਜ਼ ਅੱਜ ਵਿਕਿਆ 1800 ਰੁਪਏ ਫੀ ਕੁਇੰਟਲ ਜੀ।
ਹੂੰ ਜੀ।
ਟਮਾਟਰ ਜਲੰਧਰ ਵਿਕਿਆ 1400 ਨੂੰ, 500 ਨੂੰ ਵਿਕਿਆ ਲੁਧਿਆਣਾ, 1050 ਰੁਪਏ ਉੱਪਰ ਫਿਰੋਜ਼ਪੁਰ, ਮਲੋਟ 1900 ਰੁਪਏ ਕੁਇੰਟਲ, ਪਟਿਆਲਾ 700 ਤੇ ਬਰਨਾਲਾ ਟਮਾਟਰ ਅੱਜ 800 ਰੁਪਏ ਫੀ ਕੁਇੰਟਲ ਪਾ ਰਿਹਾ।
ਹੂੰ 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 ਜੀ।
ਬੈਂਗਣ 400 ਨੂੰ ਜਲੰਧਰ, 700 ਨੂੰ ਲੁਧਿਆਣਾ, ਫਿਰੋਜ਼ਪੁਰ 1800 ਨੂੰ, ਮਲੋਟ 1900 ਰੁਪਏ ਕੁਇੰਟਲ, ਪਟਿਆਲਾ 1800 ਰੁਪਏ ਕੁਇੰਟਲ ਤੇ ਬਰਨਾਲਾ 1000 ਰੁਪਏ ਬੈਂਗਣ ਦਾ ਅੱਜ ਦਾ ਭਾਅ ਰਿਹਾ।
ਹੂੰ ਆ ਰਿਹਾ ਜੀ।
ਗੋਭੀ ਜਲੰਧਰ ਵਿਕੀ ਆ ਚੌਹਾਨ ਸਾਹਿਬ 600, ਲੁਧਿਆਣਾ 50 ਰੁਪਏ ਉੱਪਰ ਦਾ 600, 650, ਫਿਰੋਜ਼ਪੁਰ 600 ਰੁਪਏ ਕੁਇੰਟਲ, ਮਲੋਟ 500, ਪਟਿਆਲਾ 1000 ਰੁਪਏ ਕੁਇੰਟਲ ਤੇ ਬਰਨਾਲਾ ਅੱਜ ਗੋਭੀ ਦਾ ਭਾਅ ਰਿਹਾ ਜੀ 400 ਰੁਪਏ ਫੀ ਕੁਇੰਟਲ।
ਜੀ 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 ਜੀ।
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਹੁਣ ਆਵਾਂਗੇ ਡਾਕਟਰ ਸਾਹਿਬ ਵੱਲ।
ਠੀਕ ਹੈ ਜੀ,
ਹੈਂ
ਜੀ, ਬਿਲਕੁਲ।
ਬਿਲਕੁਲ ਜੀ।
ਆਹ ਡਾਕਟਰ ਸਾਹਿਬ ਨਾਲ ਜਿਹੜੀ ਡਾਕਟਰ ਸਾਹਿਬ ਤੁਹਾਡਾ ਜਿੱਦਾਂ ਤੁਹਾਡਾ ਦੱਸਿਆ ਚੌਹਾਨ ਸਾਹਿਬ ਨੇ, ਬੀਜਾਂ ਦੇ ਵਿੱਚ ਬਹੁਤ ਮਹਾਰਤ ਆ ਤੁਹਾਡੀ,
ਹਾਂਜੀ ਹਾਂਜੀ, ਬਿਲਕੁਲ ਜੀ,
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਉਸੇ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਾਂਗੇ। ਸੋ ਸਾਡਾ ਅੱਜ ਦਾ ਵਿਸ਼ਾ ਜਿਹੜਾ ਹੈਗਾ ਗੱਲਬਾਤ ਕਰਨ ਦਾ, ਉਹ ਹੈ ਕਿਸਾਨਾਂ ਲਈ ਪ੍ਰਮਾਣਿਕ ਬੀਜ ਦੀ ਮਹੱਤਤਾ।
ਠੀਕ ਹੈ ਜੀ,
ਇਸ ਵਿਸ਼ੇ ਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ।
ਠੀਕ ਹੈ ਜੀ,
ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ, ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਸਾਡੇ ਨੰਬਰ ਤੁਸੀਂ ਨੋਟ ਕਰ ਲਓ। ਸਾਡੇ ਨੰਬਰ ਹੈ 0181 281 4261 ਤੇ ਸਾਡਾ ਦੂਜਾ ਨੰਬਰ ਹੈ 0181 281 4264। ਡਾਕਟਰ ਸਾਹਿਬ, ਸਾਰਿਆਂ ਤੋਂ ਪਹਿਲਾਂ ਤੇ ਆਹ ਜਿਹੜੀ ਤੁਸੀਂ ਅੱਜ ਗੱਲ ਕੀਤੀ ਆ ਪ੍ਰਮਾਣੀਕਰਨ,
ਹਾਂਜੀ ਹਾਂਜੀ,
ਬੀਜ ਪ੍ਰਮਾਣੀਕਰਨ ਹੈ ਕੀ ਆ, ਇਹਦੀ ਸਾਨੂੰ ਲੋੜ ਕਿਉਂ ਪਈ ਤੇ ਕਦੋਂ ਤੋਂ ਤੇ ਕਿੱਦਾਂ ਇਹ ਚੱਲਦਾ ਜੀ?
ਬਿਲਕੁਲ ਜੀ,
ਹੂੰ
ਹਾਂ ਹਾਂ,
ਬਿਲਕੁਲ ਠੀਕ ਹੈ ਜੀ। ਇਹ ਬੀਜ ਪ੍ਰਮਾਣੀਕਰਨ ਜਿਹੜਾ ਨਾ ਜੀ, ਸੀਡ ਐਕਟ 1966 ਆ ਜੀ, ਉਹਦੀ 5 ਦੇ ਵਿੱਚ ਨਾ ਜੀ ਆਪਾਂ ਵਿਗਿਆਨਕ ਢੰਗ ਨਾਲ ਕਿਸੇ ਵੀ ਨੋਟੀਫਾਈਡ ਜਿਹੜੀ ਆ ਵੈਰਾਈਟੀ ਆ, ਜਦੋਂ ਉਹਨੂੰ ਕੋਈ ਆਪਾਂ ਤਰਤੀਬ ਵਾਈਜ਼ ਜਿਹੜਾ ਹੈਗਾ ਕਰਦੇ ਆ ਤੇ ਉਹਨੂੰ ਆਪਾਂ ਬੀਜ ਪ੍ਰਮਾਣਿਕ ਜਿਹੜੀ ਕਹਿੰਦੇ ਆ ਵੀ ਆਪਾਂ ਲੋਕਾਂ ਦੀ ਉਹਦੀ ਸ਼ੁੱਧਤਾ, ਉਹਦੀ ਬਲਕਿ ਕਿੱਥੋਂ ਪ੍ਰੋਡਿਊਸ ਹੋਇਆ ਤੇ ਕਿਵੇਂ ਉਹਨੂੰ, ਠੀਕ ਨਹੀਂ ਗੱਲ, ਕਿੱਥੋਂ ਲੈਬ ਹੋਇਆ ਜੀ, ਉਹਦੀ ਜਿਹੜੀ ਪ੍ਰਮਾਣੀਕਰਨ ਜਿਹੜੀ ਹੈਗੀ ਆ ਉਹਨੂੰ ਪ੍ਰਮਾਣੀਕਰਨ ਕੀਤਾ ਵਿਗਿਆਨਕ ਢੰਗ ਦੇ ਨਾਲ ਆਪਾਂ ਜਦੋਂ ਉਹਨੂੰ।
ਅੱਛਾ ਜੀ, ਆਹ ਉਹ ਸਾਰਾ ਚੈੱਕ ਕਰ ਲੈਣਾ ਆਪਾਂ ਚੰਗੀ ਤਰ੍ਹਾਂ।
ਹਾਂਜੀ ਹਾਂਜੀ ਹਾਂਜੀ।
ਠੀਕ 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 ਆ
ਤੇ ਇਹਦੀ ਲੋੜ ਪਈ ਜੀ ਜਦੋਂ 1966 ਦੇ ਵਿੱਚ ਬਣਿਆ, 1966 ਦੀ 8 ਧਾਰਾ ਦੇ ਵਿੱਚ ਇਹਨੂੰ ਸਾਨੂੰ ਬਣਾਉਣਾ ਪਿਆ ਜੀ, 9 ਦੇ ਧਾਰਾ ਦੇ ਵਿੱਚ ਇਹਨੂੰ ਜਦੋਂ ਲਿਆਂਦਾ ਜੀ।
ਜੀ। ਹੂੰ
ਤੇ ਪਹਿਲਾਂ ਨਾ ਜੀ ਇੱਕ ਵਿਗਿਆਨਕਾਂ ਦਾ ਜਿਹੜਾ ਹੈਗਾ ਆਪਣੇ ਇੰਡੀਆ ਦੇ ਵਿੱਚੋਂ ਉਹਨੂੰ ਬਣਿਆ ਗਰੁੱਪ ਬਣਾਇਆ ਉਹਨਾਂ ਨੇ ਜੀ, ਉਹਨੂੰ ਸਾਰੇ ਜਿੰਨੇ ਵੀ ਵਿਕਸਿਤ ਦੇਸ਼ ਦੇ ਵਿੱਚ ਸੀ ਵੱਖੋ ਵੱਖਰੇ ਮੁਲਕਾਂ ਨੂੰ ਘੁਮਾਇਆ।
ਹੂੰ, ਅੱਛਾ ਜੀ,
ਉਹਨਾਂ ਨੇ ਜਦੋਂ ਆ ਕੇ ਸਾਰਾ ਨਿਚੋੜ ਕੱਢਿਆ ਵੀ ਇਕੱਲਾ ਜਿਹੜਾ ਆਪਾਂ ਨੂੰ ਜਿਹੜਾ seed production, seed marketing, seed enforcement ਤੋਂ ਜਿਹੜਾ ਸੀਡ ਸਰਟੀਫਿਕੇਸ਼ਨ ਆ, ਸੀਡ ਪ੍ਰਮਾਣੀਕਰਤਾ, ਇਹਨੂੰ ਵੱਖਰਾ ਕਰਨਾ ਪੈਣਾ, ਇਹਨੂੰ ਵੱਖਰਾ ਬਣਾਉਣਾ ਪੈਣਾ ਤਾਂ ਕਿ ਜਿਹੜੀ ਇਹਦੀ ਇੱਕ ਲਹਿਦਾ ਮਹੱਤਤਾ ਹੈਗੀ ਆ ਜੀ।
ਹੂੰ, ਅੱਛਾ ਜੀ, ਹੂੰ ਹੂੰ
ਹੂੰ
ਉਹਦੇ ਕਰਕੇ ਉਹਨਾਂ ਨੇ 1967 ਦੇ ਵਿੱਚ ਜਿਹੜਾ 76 ਦੇ ਵਿੱਚ ਜੀ 13 31 ਮਾਰਚ 1976 ਨੂੰ ਜਿਹੜਾ ਹੈਗਾ ਇਹ ਹੋਂਦ ਦੇ ਵਿੱਚ ਲਿਆਂਦਾ ਜੀ।
ਹੂੰ, ਠੀਕ ਆ,
ਇਹਦੀ 22 ਅਪ੍ਰੈਲ ਨੂੰ ਇਹਦੀ ਬੋਰਡ ਬਣਾਇਆ ਜੀ ਤੇ 1 ਮਈ ਤੋਂ ਜਿਹੜਾ ਹੈਗਾ ਇਹ ਪੂਰਾ ਪੰਜਾਬ ਸਰਕਾਰ ਨੇ ਆਪਣਾ ਬੋਰਡ ਬਣਾਤਾ, ਸੀਡ ਸਰਟੀਫਿਕੇਸ਼ਨ ਅਥਾਰਟੀ ਬਣਾਤੀ ਲੋਕਾਂ ਦੇ ਵਿੱਚ, ਤਾਂ ਕਿ ਜਿਹੜਾ ਹੈਗਾ ਵੀ ਇਹਨੂੰ ਬੋਰਡ ਬਣਾ ਕੇ ਸਾਰਿਆਂ ਦੀ ਜਿਹੜੀ ਜਿੰਨੇ ਵੀ ਸੀਡ ਨੇ ਉਹਨਾਂ ਦੀ ਸਰਟੀਫਿਕੇਸ਼ਨ ਜਿਹੜੀ ਹੈਗੀ ਆ, ਹਾਂ, ਬੀਜ ਪ੍ਰਮਾਣਿਕਤਾ ਕਹਿੰਦੇ ਆਪਾਂ।
ਹੂੰ, ਆਹ ਉਹ ਕਰ ਆ ਆਪਣੇ ਚੌਹਾਨ ਸਾਹਿਬ, ਗੱਲ ਇਹ ਆ ਵੀ ਆਪਾਂ ਜਿੰਨੀਆਂ ਮਰਜ਼ੀ ਗੱਪਾਂ ਮਾਰੀ ਜਾਈਏ, ਮੈਂ MA ਕੀਤੀ, ਮੈਂ BA ਕੀਤੀ, ਮੈਂ PhD
ਦੇਖੋ ਬੜੇ, ਹਾਂਜੀ, ਨਾ ਜੀ,
ਹਾਂ
ਕੀਤੀ ਹੈ, ਜਦੋਂ ਤੱਕ ਉਹ ਫਰੇਮ 'ਚ ਲਾ ਕੇ ਸੋਹਣੇ ਜਿਹੇ 'ਚ ਨਾ ਸਰਟੀਫਿਕੇਟ ਆਪਣਾ ਕੰਧ ਤੇ ਨਾ ਟੰਗੀਏ, ਉਹ ਤੱਕ ਕੋਈ
ਹਾਂ
ਉਹਨਾਂ ਚਿਰ ਗੱਲ ਨਹੀਂ ਬਣਦੀ ਉਹਨਾਂ ਚਿਰ।
ਨਹੀਂ ਮੰਨਦਾ। ਇਹ ਮੈਨੂੰ ਲੱਗਦਾ ਇਦਾਂ ਦੀ ਗੱਲ ਆ।
ਅੱਛਾ, ਡਾਕਟਰ ਨਰਿੰਦਰ ਸਿੰਘ ਬੈਨੀਪਾਲ ਜੀ, ਗੱਲ ਇਹ ਆ, ਤੁਸੀਂ ਬੜਾ ਵਧੀਆ ਵਿਸਥਾਰ ਨਾਲ ਦੱਸਿਆ ਬੀਜ ਦੀ ਤਸਦੀਕਸ਼ੁਦਾ ਕੀ ਬੀਜ ਹੁੰਦਾ ਹੈ।
ਜੀ ਜੀ, ਹਾਂਜੀ ਹਾਂਜੀ ਹਾਂਜੀ
ਅੱਛਾ, ਮੈਨੂੰ ਇਹ ਜ਼ਰੂਰ ਦੱਸੋ, ਕਿਉਂਕਿ ਆਮ ਬੰਦੇ ਨੂੰ ਇਹ ਨਹੀਂ ਪਤਾ ਵੀ ਅਨਾਜ ਤੇ ਬੀਜ ਦੇ ਵਿੱਚ ਫਰਕ ਕੀ ਆ, ਕਿਉਂਕਿ ਕਿਸਾਨ ਵੀ ਇਹੀ ਸੋਚਦੇ ਆ, ਯਾਰ ਜਿਹੜਾ ਆਪਾਂ ਪੈਦਾ ਕਰ ਲਿਆ
ਹਾਂਜੀ
ਖਾਣ ਨੂੰ ਪੈਦਾ ਕਰ ਲਿਆ।
ਉਹਨੂੰ ਬੀਜ ਲਓ, ਉਹ ਵੀ ਤੇ ਉੱਗ ਹੀ ਜਾਣਾ ਆ।
ਆਹ ਬਿਲਕੁਲ।
ਹਾਂਜੀ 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 ਹਾਂਜੀ
ਅੱਛਾ, ਗੱਲ ਇਹ ਆ ਵੀ ਕੋਈ ਵੀ ਕਿਸਮਾਂ ਜਿਹੜੀ ਅਸੀਂ ਨਾਲੇ ਫਿਰ ਪ੍ਰਮਾਣਿਤ ਕਰਵਾ ਸਕਦੇ ਹਾਂ ਜਾਂ ਕੋਈ ਸਪੈਸ਼ਲ ਕਿਸਮਾਂ ਕਰਵਾ ਸਕਦੇ ਹਾਂ, ਥੋੜ੍ਹਾ ਇਹਦੇ ਸੰਬੰਧੀ ਦੱਸੋ।
ਹਾਂਜੀ। ਪਹਿਲਾਂ ਤਾਂ ਜੀ, ਹਾਂਜੀ, ਪਹਿਲਾਂ ਤਾਂ ਜਿਹੜਾ ਆਪਾਂ ਗੱਲ ਕਰੀਏ ਵੀ ਅਨਾਜ ਤੇ ਬੀਜ ਦੇ, ਜਿਹੜਾ ਬੀਜ ਹੈ ਜੀ ਉਹਦਾ ਜਿਹਦਾ ਕੋਈ ਆਪਾਂ ਨੂੰ ਸੋਰਸ ਪਤਾ ਵੀ ਇਹ ਸੋਰਸ ਦਾ ਇਹਦਾ ਕੀ ਆ, ਵੀ ਕਿੱਥੋਂ ਇਹ ਕਿਹੜੀ ਯੂਨੀਵਰਸਿਟੀ ਨੇ ਤਿਆਰ ਕੀਤਾ,
ਹਾਂਜੀ, ਫਰਕ ਕੀ ਆ?
ਹੂੰ
ਕਿਵੇਂ ਜਿਹੜਾ ਹੈਗਾ ਵੀ ਤਿਆਰ ਕੀਤਾ, ਕਿਹੜਾ ਇਹਦਾ ਵਰਾਇਟੀ ਕੀਤਾ, ਉਹਨੂੰ ਆਪਾਂ ਜਿਹੜਾ ਹੈਗਾ ਬੀਜ ਕਹਿ ਦਿੰਦੇ। ਬਾਕੀ ਜਿਹੜਾ ਕਹਿੰਦੇ ਉਹਨੂੰ ਅਨਾਜ ਕਹਿ ਦਿੰਦੇ ਆ ਜੀ।
ਹੂੰ
ਹੂੰ
ਇਹ ਜਿਹੜਾ ਹੈਗਾ ਜੀ, ਤੇ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਜਿਹੜਾ 1966 ਦੇ ਐਕਟ ਦੀ 5E ਦੀ ਧਾਰਾ ਦੇ ਤਹਿਤ ਜਿਹੜਾ ਕੋਈ ਵੀ ਜਿਹੜੀ ਆਪਾਂ ਕਿਸਮ ਹੁੰਦੀ ਆ ਉਹਨੂੰ ਨੋਟੀਫਾਈਡ ਕਰਾਉਣਾ ਪੈਂਦਾ।
ਆਹ
ਹਾਂ,
ਉਹ ਫਿਰ ਜਿਹੜਾ ਨੋਟੀਫਾਈਡ ਕਰਦੇ ਆ ਉਹ ਜਿਹੜਾ ਹੈਗਾ ਉਹਨੂੰ ਆਪਾਂ ਕਹਿ ਦਿੰਦੇ ਆ ਵੀ ਇਹ ਜਿਹੜਾ ਵੀ ਬੀਜ ਦੀ ਪ੍ਰਮਾਣਿਕਤਾ ਜਿਹੜੀ ਹੈਗੀ ਆ ਨੋਟੀਫਾਈਡ ਹੋ ਗਿਆ।
ਹੂੰ ਨੋਟੀਫਾਈਡ ਹੋ ਗਈ। ਠੀਕ ਹੈ, ਠੀਕ ਹੈ।
ਹੂੰ ਹੂੰ
ਅੱਛਾ ਡਾਕਟਰ ਸਾਹਿਬ, ਇਹਦੇ 'ਚ ਜਿੱਦਾਂ ਹੁਣ ਆਪਾਂ ਗੱਲ ਕਰਦੇ ਹਾਂ, ਇਹਦੇ 'ਚ ਕੋਈ ਅਲੱਗ-ਅਲੱਗ ਸ਼੍ਰੇਣੀਆਂ ਵੀ ਹੁੰਦੀਆਂ ਬੀਜਾਂ ਦੀਆਂ, ਵੀ ਉਹਦੇ ਵਿੱਚ ਆ ਜੀ ਇੱਦਾਂ ਕਿੱਦਾਂ, ਉਹ ਸਾਨੂੰ ਕਿੱਦਾਂ ਪਤਾ ਲੱਗੇ ਜੀ ਕੀ ਕੀ ਹੁੰਦਾ ਜੀ ਉਹਦੇ 'ਚ?
ਹਾਂਜੀ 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 ਹਾਂਜੀ, ਮੈਂ ਉਹੀ ਦੱਸਦਾ ਜੀ, ਆ ਤੁਹਾਨੂੰ ਮੈਂ ਲੈ ਕੇ ਵੀ ਆਇਆ ਜੀ।
ਅੱਛਾ।
ਤੇ ਇਹਦੇ ਵਿੱਚ ਨਾ ਜੀ ਜਿਹੜੀਆਂ ਮੇਨ ਤਾਂ ਦੋ ਹੁੰਦੀਆਂ ਜੀ, ਇੱਕ ਆਪਾਂ ਬਰੀਡਰ ਸੀਡ ਕਹਿ ਦਿੰਦੇ ਆ ਵੀ ਜਿਹੜਾ ਆਪਣਾ ਬਰੀਡਰ ਕੋਈ ਵੀ ਯੂਨੀਵਰਸਿਟੀ ਦਾ ਕੋਈ ਬਰੀਡਰ, ਕੋਈ ਵਿਗਿਆਨਕ ਆ, ਉਹ ਤਿਆਰ ਕਰਦਾ ਜੀ।
ਆਹ ਆਹ
ਉਹ ਆਪਾਂ ਉਹਨੂੰ ਜਿਹੜਾ ਹੈਗਾ ਵੀ ਅਸੀਂ ਆਹ ਟੈਗ ਲਾਉਂਦੇ ਆ ਜੀ, ਹਾਂ,
ਅੱਛਾ ਜੀ।
ਪੀਲਾ ਜਿਹਾ ਟੈਗ ਆ।
ਹਾਂ
ਪੀਲਾ ਜਿਹਾ ਟੈਗ ਆ ਜੀ।
ਹਾਂ
ਹਾਂ
ਹਾਂਜੀ ਹਾਂਜੀ ਹਾਂਜੀ। ਉਸ ਤੋਂ ਬਾਅਦ ਜਿਹੜਾ ਹੈਗਾ ਜੀ ਦੂਜੀ ਜਿਹੜੀ ਸ਼੍ਰੇਣੀ ਆ ਗਈ, ਉਹ ਆਪਾਂ ਕੋਈ ਵੀ ਚੀਜ਼ ਨੂੰ ਪ੍ਰਮਾਣਿਤ ਕਰ ਲਈ ਆਪਾਂ ਫਾਊਂਡੇਸ਼ਨ ਸੀਡ ਆ ਗਿਆ ਜੀ।
ਹਾਂ
ਉਹਦੇ ਜਿਹੜੀ ਅਗਲੀ ਆ ਬਰੀਡਰ ਤੋਂ ਅਗਾਂਹ ਫਾਊਂਡੇਸ਼ਨ ਸੀਡ ਜਿਹੜਾ ਹੈਗਾ
ਹਾਂ,
ਹਾਂ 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 ਹਾਂ
ਬਣਦਾ ਜੀ,
ਉਹਦਾ ਚਿੱਟਾ ਟੈਗ ਆ।
ਆਹ
ਹਾਂ, ਉਹਨੂੰ ਚਿੱਟਾ ਟੈਗ ਆ ਲੱਗਦਾ ਜੀ।
ਹੂੰ ਹੂੰ
ਅੱਛਾ, ਠੀਕ ਹੈ ਜੀ, ਠੀਕ ਆ।
ਹਾਂਜੀ। ਤੇ ਉਦੋਂ ਬਾਅਦ ਜਿਹੜੀ ਆਪਾਂ ਤੀਜੀ ਸ਼੍ਰੇਣੀ ਆ ਗਈ ਜੀ, ਉਹਦੀ ਵੈਸੇ ਫਾਊਂਡੇਸ਼ਨ ਦੀਆਂ ਵੀ ਦੋ ਸ਼੍ਰੇਣੀਆਂ ਹੁੰਦੀਆਂ ਜੀ, F1 ਤੇ F2 ਕਹਿ ਦਿੰਦੇ ਆ ਉਹਨੂੰ।
ਹੂੰ ਅੱਛਾ ਜੀ। ਅੱਛਾ ਜੀ।
ਕਈ ਵਾਰੀ ਬੀਜ ਜਿਹੜਾ ਹੈਗਾ ਉਹਦੀ ਜ਼ਿਆਦਾ ਲੋੜ ਪੈਂਦੀ ਆ, ਮਹੱਤਤਾ ਜ਼ਿਆਦਾ ਹੁੰਦੀ ਆ, ਉਹਦੀ ਆਪਾਂ F2 ਵੀ ਬਣਾ ਲਈਦਾ, ਦੂਸਰੀ ਵਾਰ ਵੀ ਉਹਨੂੰ ਬਣਾ ਲਈਦਾ।
ਅੱਛਾ ਜੀ। ਹਾਂ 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 ਹਾਂ।
ਉਸ ਤੋਂ ਬਾਅਦ ਜਿਹੜਾ ਤੀਜੀ ਸ਼੍ਰੇਣੀ ਆ ਜੀ, ਉਹ ਆ ਗਿਆ ਜੀ ਸਰਟੀਫਾਈਡ ਸੀਡ।
ਅੱਛਾ,
ਹਾਂ, ਜਿਹੜਾ ਮੈਂ ਤੁਹਾਨੂੰ ਦੱਸਦਾ ਵੀ ਆਪਣੇ ਆ ਸਰਟੀਫਾਈਡ, ਹਾਂਜੀ ਹਾਂਜੀ, ਵੀ
ਹੋ ਗਿਆ। ਹਾਂ,
ਇਹ ਨੀਲਾ ਹੁੰਦਾ ਜੀ।
ਬੀਜ ਪ੍ਰਮਾਣਿਕਤਾ ਕਹਿ ਦਿੰਦੇ ਆ, ਉਹਨੂੰ ਨੀਲਾ ਟੈਗ ਆ ਜੀ।
ਨੀਲਾ ਕਾਰਡ ਉੱਤੇ
ਹਾਂ
ਹੂੰ ਹੂੰ
ਸਾਰਾ ਲਿਖਿਆ ਹੋਣਾ ਵੀ ਕੀ ਕੀ ਹੈਗਾ।
ਹਾਂਜੀ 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 ਹਾਂ।
ਠੀਕ ਹੈ ਜੀ, ਠੀਕ ਹੈ।
ਇਹਦੇ ਤੇ ਨਾ ਜੀ ਹੁਣ ਜਿਹੜਾ ਸਰਕਾਰ ਨੇ, ਭਾਰਤ ਸਰਕਾਰ ਨੇ ਬੜਾ ਵਧੀਆ ਇੱਕ ਸਾਥੀ ਪੋਰਟਲ ਸ਼ੁਰੂ ਕੀਤਾ ਹੋਇਆ ਜੀ।
ਅੱਛਾ ਜੀ,
ਉਹਦੇ ਤਹਿਤ ਇਹ ਸਾਰੀ ਜਿਹੜੀ ਜਾਣਕਾਰੀ ਆ ਜਿਹੜਾ ਹੈ ਲੱਗਿਆ ਹੋਇਆ, ਇਹਨੂੰ ਆਪਾਂ ਫੋਨ ਦੇ ਉੱਤੇ ਜੇ ਕੋਈ ਵੀ ਫੋਨ ਦੇ ਉੱਤੇ ਜਦੋਂ ਆਪਾਂ
ਸਕੈਨ ਕਰ ਲਓ,
ਸਕੈਨ ਕਰਾਂਗੇ ਨਾ ਇਹਨੂੰ।
ਸਕੈਨ ਕਰ ਲਾਂਗੇ ਤਾਂ ਇਹਦੇ ਉੱਤੇ ਸਾਰੀਆਂ ਜਿਹੜੀ ਹੈਗੀ ਆ ਡਿਟੇਲ ਆ ਜਾਂਦੀ ਹੈ ਜੀ।
ਆਹ ਆ ਜਾਏਗੀ। ਠੀਕ ਹੈ, ਠੀਕ ਹੈ।
ਉਹਦੇ ਵਿੱਚ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਫਲਾਣਾ ਸਿੰਘ ਦੇ ਖੇਤ ਦੇ ਉੱਤੇ ਜਿਹੜਾ ਹੈਗਾ ਇਹ ਪ੍ਰੋਡਿਊਸ ਹੋਇਆ।
ਆਹ ਆਹ
ਇਹਦੀ ਜਿਹੜੀ ਹੈਗੀ ਆ ਫਲਾਣੀ ਲੈਬ ਜਾਂ ਲੁਧਿਆਣਾ ਲੈਬ ਜਾਂ ਕਿਤੇ ਇਹਦੀ ਲੈਬ ਦੇ ਵਿੱਚ ਇੰਨੀ ਤਰੀਕ ਨੂੰ ਇਹ ਚੈੱਕ ਹੋਇਆ, ਇਹਦੀ ਜਿਹੜੀ ਪ੍ਰਮਾਣਿਕਤਾ ਕੀ ਆ ਵੀ ਇਹਦੇ ਕਿੰਨੇ ਪਰਸੈਂਟ, 95% ਇਹਦੀ ਜਰਮੀਨੇਸ਼ਨ ਆ ਜਾਂ ਹੋਰ ਆ ਜੀ ਕਿੰਨਾ, ਸਾਰੀ ਉਹਦੀ ਡਿਟੇਲ, ਜਿਹੜਾ ਉਹ 'ਚ ਕਿੰਨੇ ਕੋਈ ਉਹ 'ਚ ਕੋਈ ਡੈੱਡ ਸੀਡ ਆਇਆ ਸੀ, ਹੋਰ ਆਇਆ ਜੀ, ਸਾਰੀ ਜਿਹੜੀ ਹੈਗੀ ਆ ਇਹਦੇ 'ਤੇ ਡਿਟੇਲ ਜਿਹੜੀ ਹੈਗੀ ਆ ਵੱਖਰੀ।
ਉੱਥੋਂ ਹਾਂ ਸਾਰਾ ਉਹ ਆ ਜਾਂਦਾ। ਹੂੰ ਮਤਲਬ ਸਾਰਾ ਪਤਾ ਲੱਗ ਜਾਂਦਾ ਉਹਦੇ 'ਚ।
ਹਾਂ, ਅਸੀਂ ਵੇਖੋ ਗੱਲ ਇਹ ਜੀ, ਅੱਜ ਆਪਾਂ ਦੂਰਦਰਸ਼ਨ ਦਾ ਮੇਰਾ ਪਿੰਡ ਮੇਰੇ ਖੇਤ ਮਾਧਿਅਮ ਦੇ ਰਾਹੀਂ ਮੈਂ ਸਾਰੇ ਕਿਸਾਨਾਂ ਨੂੰ ਅਪੀਲ ਵੀ ਕਰਦਾ ਵੀ ਅੱਜ ਕੱਲ੍ਹ ਤਾਂ ਫੋਨ ਹਰ ਇੱਕ ਦੇ ਕੋਲੇ ਆ, ਹਰ ਇੱਕ ਦੇ ਫੋਨ ਦੇ ਵਿੱਚ ਕੈਮਰਾ ਵੀ ਹੈਗਾ, ਅਤੇ ਪਲੀਜ਼ ਜਿਹੜਾ ਹੈਗਾ ਇਹ ਇੱਕ ਭਾਰਤ ਸਰਕਾਰ ਦਾ ਬਹੁਤ ਵਧੀਆ ਅਦਾਰਾ ਹੈਗਾ ਵੀ ਲੋਕਾਂ ਨੂੰ ਜੇ ਆਪਾਂ ਗੱਲ ਕਰੀਏ, ਵੇਖੋ ਜੀ ਸੀਡ ਦੀ ਮਹੱਤਤਾ ਕਿਉਂ ਆ।
ਹਾਂ, ਠੀਕ ਹੈ ਜੀ। ਆਹ ਹੂੰ ਬਿਲਕੁਲ ਬਿਲਕੁਲ। ਹੂੰ
ਕੋਈ ਵੀ ਆਪਾਂ ਖਾਦ ਜਾਂ ਦਵਾਈ ਜੇ ਕੋਈ ਤੁਹਾਡੇ ਤੋਂ ਕੋਈ ਗਲਤ ਕੰਮ ਕਰ ਗਈ ਜਾਂ ਕੋਈ ਗਲਤ ਪੈ ਗਈ, ਉਹਦਾ ਆਪਾਂ ਹੱਲ ਹੋ ਜਾਂਦਾ ਕੋਈ ਦੂਜੀ ਦਵਾਈ ਜਾਂ ਦੂਜੀ ਖਾਦ ਪਾ ਕੇ।
ਆਹ ਬਿਲਕੁਲ।
ਜੇ ਇੱਕ ਵਾਰ ਤੁਹਾਡੇ ਕੋਲ ਸੀਡ ਗਲਤ ਪੈ ਗਿਆ ਜਾਂ ਸੀਡ ਕੋਈ ਮਾੜਾ ਪੈ ਗਿਆ, ਉਹ ਫਿਰ ਤੁਹਾਡਾ ਪੂਰਾ ਸੀਜ਼ਨ ਜਿਹੜਾ ਹੈਗਾ ਉਹਦਾ ਕੋਈ ਹੱਲ ਨਹੀਂ ਹੁੰਦਾ,
ਆਹ ਉਹ ਖਰਾਬ ਹੋ ਗਿਆ।
ਸਾਲ ਹੀ ਖਰਾਬ ਹੋ ਗਿਆ ਸਮਝ ਲਓ
ਹਾਂ, ਸਾਲ ਖਰਾਬ ਹੋ ਗਿਆ।
ਸਾਲ ਖਰਾਬ ਹੋਣ ਵਾਲੀ
ਜੀ।
ਆਹ ਹੂੰ
ਗੱਲ ਹੁੰਦੀ ਹੈ ਜੀ। ਅਤੇ ਇਸੇ ਕਰਕੇ ਅਸੀਂ ਜਿਹੜੀ ਆ ਵੀ ਆਪਣੇ ਆ ਸੀਡ ਦੀ ਮਹੱਤਤਾ ਸਰਟੀਫਿਕੇਟ ਜਿਹੜੀ ਪੰਜਾਬ ਸਰਕਾਰ ਨੇ Punjab State Seed Certification Authority ਬਣਾਈ ਆ, ਅਤੇ ਉਹਨਾਂ ਨੇ ਇੰਡੀਆ ਗੌਰਮੈਂਟ ਦੇ ਜਿਹੜੇ ਹੈਗੇ ਸਾਥੀ ਪੋਰਟਲ 'ਤੇ ਸ਼ੁਰੂ ਕੀਤਾ ਵੀ।
ਆਹ
ਬਿਲਕੁਲ ਜੀ ਬਿਲਕੁਲ।
ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ।
ਅੱਛਾ ਤੇਜਪਾਲ ਜੀ, ਗੱਲ ਇਹ ਆ ਆਪਣੇ ਪੰਜਾਬ ਦੇ ਨਾ ਚੁਣਵੇਂ ਕਿਸਾਨ ਵੀਰ, ਉਹਨਾਂ ਨੇ ਇਹਨੂੰ ਸਹਾਇਕ ਕਿੱਤਾ ਵੀ ਬਣਾ ਲਿਆ ਇੱਕ, ਬੀਜ ਤਸਦੀਕਸ਼ੁਦਾ ਤਿਆਰ ਕਰਨ ਦਾ।
ਆਹ ਬਿਲਕੁਲ ਬਣਾ ਲਿਆ। ਆਹ
ਅੱਛਾ ਡਾਕਟਰ ਸਾਹਿਬ, ਕੀ ਹਰ ਇੱਕ ਕਿਸਾਨ ਵੀਰ ਆਪਣਾ ਤਸਦੀਕਸ਼ੁਦਾ ਬੀਜ ਆਪਣਾ ਤਿਆਰ ਕਰ ਸਕਦਾ? ਉਹ ਵਿਧੀ ਕੀ ਆ, ਥੋੜ੍ਹਾ ਜਿਹਾ ਇਹਦੇ ਬਾਰੇ ਵੀ ਆਪਾਂ ਉਹਨਾਂ ਨੂੰ ਦੱਸੀਏ।
ਹਾਂਜੀ ਬਿਲਕੁਲ ਚੌਹਾਨ ਸਾਹਿਬ, ਇਹ ਜਿਹੜਾ ਪੰਜਾਬ ਸੀਡ ਸਰਟੀਫਿਕੇਸ਼ਨ ਦੇ ਉੱਤੇ ਆਪਾਂ ਜਿਹੜਾ ਹੈਗਾ ਜਾ ਕੇ ਆਪਾਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਕੋਈ ਯੂਨੀਵਰਸਿਟੀ ਤੋਂ ਕੋਈ ਬਰੀਡ ਜਾਂ ਫਾਊਂਡੇਸ਼ਨ ਸੀਡ ਕਿਸਾਨ ਲੈ ਕੇ ਉਹ ਇੱਕ ਜਿਹੜੀ ਹੈਗੀ ਆ ਇੱਕ ਫੀਸ ਹੈ, ਉਹ ਆਪਣੇ ਉਹਦੇ ਉੱਤੇ ਜਿਹੜਾ ਹੈਗਾ ਭਰ ਕੇ ਜਿਹੜਾ ਹੈਗਾ ਆਪਣੇ ਬੀਜ ਨੂੰ ਪ੍ਰਮਾਣਿਤ ਕਰ ਸਕਦਾ ਵੀ ਮੈਂ ਆਪਦੇ ਸੀਡ ਦੀ ਇਹ ਪ੍ਰਮਾਣਿਕਤਾ ਲੈਣੀ ਆ,
ਜੀ
ਹੂੰ
ਜੀ ਜੀ।
ਮੈਂ ਆਪਦਾ ਸੀਡ ਤਿਆਰ ਕਰਨਾ।
ਹੂੰ
ਉਹ ਫਿਰ ਸੀਡ ਸਰਟੀਫਿਕੇਟ ਸਾਡੇ ਕੋਲੇ MSc ਪੜ੍ਹੇ ਜਿਹੜੇ ਹੈਗੇ ਆ ਪੰਜਾਬ ਸੀਡ ਸਰਟੀਫਿਕੇਸ਼ਨ ਅਸਿਸਟੈਂਟ ਨੇ, ਅਸੀਂ ਉਹਨਾਂ ਰਾਹੀਂ ਜਿਹੜਾ ਹੈਗਾ ਪਹਿਲਾਂ ਤਾਂ ਉਹ ਚੈੱਕ ਕਰਦੇ ਆ ਵੀ ਇਹ ਕਿਹੜੀ ਵੈਰਾਈਟੀ ਆ, ਕਿਹੜੀ ਬਰੀਡਰ ਤੋਂ
ਹੂੰ
ਕਿੱਥੋਂ ਲਈ ਆ?
ਆਇਆ, ਕਿੱਥੋਂ ਯੂਨੀਵਰਸਿਟੀ ਤੋਂ ਆਇਆ, ਉਹਦੀ ਪ੍ਰਮਾਣਿਕਤਾ ਚੈੱਕ ਕਰਦੇ ਆ।
ਜੀ ਜੀ ਜੀ।
ਫਿਰ ਉਹ ਕਿਸਾਨ ਦੇ ਖੇਤ 'ਤੇ ਜਾ ਕੇ ਦੋ ਜੇ ਕਣਕ ਆ ਤੇ ਉਹਦੇ ਦੋ ਵੇਸਟਾਂ ਕਰਦੇ ਆ ਜੀ, ਜੇ ਆਲੂ ਆ ਦੀ ਉਹਦੀ ਚਾਰ ਕਰਦੇ ਆ ਜੀ, ਅਤੇ ਇੱਦਾਂ ਜੇ ਮੱਕੀ ਆ ਉਹਦੀਆਂ ਵੀ ਜਿਹੜੀਆਂ ਦੋ ਕਰਦੇ ਆ, ਜੇ ਹਾਈਬ੍ਰਿਡ ਆ ਤੇ ਉਹਦੀਆਂ ਚਾਰ ਵੀ ਕਰਦੇ ਆ ਜੀ।
ਹੂੰ ਹੂੰ ਹੂੰ
ਅਤੇ ਉਸ ਤਰ੍ਹਾਂ ਵੱਖਰੋ ਵੱਖਰੇ ਸਾਹਮਣੇ ਇੱਕ ਫੁੱਲਾਂ ਦੇ ਉੱਤੇ ਜਾ ਕੇ ਜਾਂ ਇੱਕ ਜਦੋਂ ਕਟਾਈ ਦੇ ਸਮੇਂ ਜਾ ਕੇ ਉਹਦੇ ਵੇਟ ਕਰਦੇ ਆ, ਉਹਦੇ ਵਿੱਚੋਂ ਜਿਹੜਾ ਹੈਗਾ ਫਿਰ ਉਹ ਕਿਸਾਨ ਜਿਹੜਾ ਹੈਗਾ ਆਪਣਾ ਅਖੀਰ ਦੇ ਵਿੱਚ ਉਹਨੂੰ ਜਿਹੜਾ ਜਦੋਂ ਪੈਕਿੰਗ ਕਰਕੇ ਅਤੇ ਸੀਡ ਪ੍ਰੋਡਿਊਸ ਕਰਕੇ ਉਹਦੀ ਵਧੀਆ ਜਿਹੜੀ ਗ੍ਰੇਡਿੰਗ ਕਰਕੇ ਉਹ ਕੋਈ ਵੀ ਕਿਸਾਨ ਜਿਹੜਾ ਹੈਗਾ।
ਹੂੰ। ਅੱਛਾ ਡਾਕਟਰ ਸਾਹਿਬ, ਜਿੱਦਾਂ ਤੁਸੀਂ ਗੱਲ ਕੀਤੀ ਆ, ਹੁਣ ਜਿੱਦਾਂ ਮੈਂ ਹੁਣ ਜੇ ਉਹ ਚੌਹਾਨ ਸਾਹਿਬ ਕਹੀਏ ਤੇ ਬਿਜ਼ਨਸ ਆ ਹੈ
ਹਾਂ, ਬਿਜ਼ਨਸ ਹੈ ਜੀ,
ਹਾਂਜੀ
ਬਹੁਤ ਵਧੀਆ। ਅੱਛਾ।
ਹਾਂਜੀ।
ਮੈਂ ਜਿਵੇਂ ਹੁਣ ਆਪਾਂ ਪਹਿਲਾਂ ਗੱਲ ਕਰਦੇ ਹਟੇ ਹਾਂ ਵੀ ਇੱਕ ਤਾਂ ਆਪਾਂ ਜਦੋਂ ਪਹਿਲਾਂ ਵੀ ਆਪਣੇ ਉਹਨੇ ਅਦਾਰੇ ਕੋਲ ਰਜਿਸਟਰ ਕਰਨਾ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਦੂਸਰਾ, ਜਦੋਂ ਆਪਣੇ ਅਦਾਰੇ ਕੋਲ ਰਜਿਸਟ੍ਰੇਸ਼ਨ ਕਰਤੀ, ਫੀਸ ਭਰਤੀ, ਤਾਂ ਫਿਰ ਅਸੀਂ ਜਿਹੜੇ ਸਾਡੇ ਸੀਡ ਸਰਟੀਫਿਕੇਟ ਅਸਿਸਟੈਂਟ ਨੇ, ਉਹਨਾਂ ਨੇ ਉਹ ਚੈੱਕ ਕਰਨਾ ਵੀ ਉਹਦੀ ਚੈੱਕ ਕਰਨੀ ਆ ਵੀ ਇਹ ਕਿੱਥੋਂ ਆਇਆ ਤੇ ਬਿੱਲ
ਹੂੰ
ਹੂੰ
ਕਿਹੜੀ ਯੂਨੀਵਰਸਿਟੀ ਤੋਂ ਬਿੱਲ ਵੀ ਆ, ਕਿਹੜੀ ਵੈਰਾਈਟੀ ਆ, ਤੇ ਉਹਦਾ ਬਿੱਲ ਜਿਹੜਾ ਹੈਗਾ ਚੈੱਕ ਕਰਨਾ।
ਜੀ। ਹੂੰ
ਤੀਸਰਾ ਕੰਮ ਜਾ ਕੇ ਜੀ ਫਿਰ ਉਹਦੇ ਕਿਸਾਨ ਦੇ ਜਿਹੜਾ ਖੇਤ ਦੇ ਵਿੱਚ ਬਿਜਵਾਉਣਾ ਤੇ, ਠੀਕ ਹੈ ਨਾ, ਉਹਦੀ 2 ਜਾਂ 4 ਵੇਸਟਾਂ ਉਹਦੀਆਂ ਕਰਨੀਆਂ ਨੇ ਵੀ ਉਹ ਫਸਲ ਦੇ ਮੁਤਾਬਕ ਆ ਜੀ।
ਠੀਕ ਆ, ਕਰਨੀ ਆ ਜੀ।
ਉਸ ਤੋਂ ਬਾਅਦ ਜਿਹੜੀ ਫੀਸ ਜਿਹੜੀ ਹੈਗੀ ਆ ਉਹਦੀ, ਜਦੋਂ ਆਪਣਾ ਬੀਜ ਪੱਕ ਗਿਆ ਜੀ, ਉਹਦੀ ਜਿਹੜੀ ਹੈਗੀ ਆ ਜੋ ਉਹਨੂੰ ਕੱਢ ਲਿਆ, ਉਹਨੂੰ ਜਿਹੜੀ ਹੈਗੀ ਆ ਉਹਦੀ ਗ੍ਰੇਡਿੰਗ ਕਰਨੀ ਆ। ਉਹਦੇ ਗ੍ਰੇਡਰ ਹੁੰਦੇ ਆ, ਉਹਦੇ ਹਰੇਕ ਪ੍ਰੋਡਿਊਸਰ ਦੇ ਲਾਏ ਹੁੰਦੇ ਆ ਜੀ, ਛਾਨਣੇ ਟਾਈਪ ਹੁੰਦੇ ਆ, ਉਹਨਾਂ ਦੇ ਵਿੱਚੋਂ ਜਿਹੜੀ ਹੈਗੀ ਉਹਦੀ ਗ੍ਰੇਡਿੰਗ ਕਰਦੇ ਆ ਤਾਂ ਕਿ ਕੋਈ ਮਾੜਾ ਸੀਡ ਜਾਂ ਕੋਈ ਛੋਟਾ ਸੀਡ ਜਾਂ ਕੱਟਿਆ ਸੀਡ ਉਹ ਨਿਕਲ ਜੇ।
ਹਾਂਜੀ ਹਾਂਜੀ। ਉਹ ਨਾ ਉੱਧਰ ਜਾਵੇ। ਹੂੰ
ਫਿਰ ਉਸ ਤੋਂ ਬਾਅਦ ਜੀ ਉਹਦੀ ਜਿਹੜੀ ਆ ਆਪਣੇ ਸੈਂਪਲਿੰਗ ਕਰਦੇ ਆ, ਲੈਬ ਦੇ ਵਿੱਚ ਸੈਂਪਲ ਭਰਦੇ ਆ ਜੀ ਅਸੀਂ, ਉਹ ਸੈਂਪਲਿੰਗ ਲਈ ਲੈਬ 'ਚ ਭੇਜਦੇ ਆ, ਉਹਦਾ ਰਿਜ਼ਲਟ ਆਉਂਦਾ ਜੀ।
ਅੱਛਾ ਜੀ। ਹੂੰ
ਉਸ ਤੋਂ ਬਾਅਦ ਜਿਹੜਾ ਫਿਰ ਛੇਵਾਂ ਪੜਾਅ ਹੈਗਾ ਜੀ, ਉਹ ਫਿਰ ਅਸੀਂ ਜਿਹੜਾ ਉਸ ਤੋਂ ਬਾਅਦ ਜਦੋਂ ਰਿਜ਼ਲਟ ਆ ਜਾਂਦਾ ਤੇ ਉਹਨੂੰ ਆਹ ਟੈਗ ਇਸ਼ੂ ਕਰਦੇ ਆ ਜੀ, ਉਹਦੇ ਮੁਤਾਬਕ ਵੀ ਜਿਹੜਾ ਹੈਗਾ ਉਹਦਾ ਸਰਟੀਫਾਈਡ ਸੀਡ ਆ ਜੀ, ਉਹਦਾ ਫਾਊਂਡੇਸ਼ਨ ਸੀਡ ਆ, ਜਾਂ ਫਿਰ ਉਹਨੂੰ ਜਿਹੜਾ ਹੈਗਾ ਟੈਗ ਲਾ ਕੇ ਉਹਨੂੰ ਮਾਰਕੀਟ ਦੇ ਵਿੱਚ ਉਹ ਆਪਦਾ।
ਹੂੰ ਆਹ ਆ ਬਿਲਕੁਲ।
ਤੇਜਪਾਲ ਜੀ ਆ
ਤੁਸੀਂ ਕਹਿੰਦੇ ਮਹਿਕਮੇ ਕੋਲ ਜਾਓ, ਮਹਿਕਮਾ ਤੇ ਸਾਡੇ ਕੋਲ ਆਪ ਆਇਆ ਬੈਠਾ।
ਨਹੀਂ, ਫਿਰ ਵੀ ਟਾਈਮ ਟਾਈਮ ਤੇ ਨਾ ਸਾਨੂੰ ਜਾਣਾ ਹੀ ਪਊਗਾ ਜੀ, ਫੇਰ ਹੀ ਗੱਲ
ਆ ਬਿਲਕੁਲ ਬਿਲਕੁਲ ਜਾਣਾ
ਹਾਂਜੀ
ਬਣਨੀ ਆ।
ਚਾਹੀਦਾ।
ਅੱਛਾ, ਗੱਲ ਇਹ ਆ ਤੇਜਪਾਲ ਜੀ, ਦੇਖੋ ਪਹਿਲਾਂ ਜਿਹੜੇ ਟੈਗ ਸੀ ਨਾ,
ਹਾਂਜੀ ਹਾਂਜੀ
ਹੂੰ
ਉਹ 'ਤੇ QR code ਨਹੀਂ ਸੀ ਹੁੰਦਾ,
ਹਾਂਜੀ
ਅੱਛਾ।
ਉਹਦੇ ਵਿੱਚ ਜਾਲੀਪਣ ਆਉਣ ਦੇ ਚਾਂਸ ਬੜੇ ਸੀਗੇ।
ਹਾਂ,
100 ਕੁਇੰਟਲ ਝਾੜ ਹੋਇਆ ਤੇ 200 ਪੈਕ ਕਰਤਾ।
ਅੱਛਾ, ਹਾਂ, ਇਹ ਵੀ ਗੱਲ ਸੀ।
ਹਾਂ, ਬਿਲਕੁਲ ਜੀ, ਮਾਰਕੀਟ
ਹਾਂ
ਤੇ ਹੁਣ QR code ਆ ਜਿਹੜਾ ਆ ਗਿਆ, ਮੈਨੂੰ
ਚੋਂ ਲੈ ਕੇ QR code ਆ ਜੀ।
ਹਾਂ, ਬਹੁਤ ਫਰਕ ਪੈ
ਲੱਗਦਾ ਇਹਦੇ ਨਾਲ ਬਹੁਤ ਫਰਕ ਪਊਗਾ, ਹਨਾ?
ਹਾਂ,
ਜਾਊਗਾ।
ਅੱਛਾ ਡਾਕਟਰ ਸਾਹਿਬ, ਗੱਲ ਇਹ ਵੀ ਤੁਸੀਂ ਆਹ ਬਹੁਤ ਵਧੀਆ ਕੰਮ ਕੀਤਾ ਜਿਹੜਾ QR code ਆ ਜਿਹੜਾ ਹਰ ਟੈਗ ਦੇ ਉੱਤੇ ਛਪਿਆ ਹੋਇਆ, ਹਨਾ?
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ
ਅੱਛਾ, ਮੰਨ ਲਓ ਤੇਜਪਾਲ ਜੀ ਨੇ ਪੁੱਛਿਆ, ਇਹਨਾਂ ਨੇ ਆਪਣੇ ਖੇਤ ਦੇ ਵਿੱਚ ਬੀਜ ਲਾ ਲਿਆ, ਅੱਗੇ ਸਰਟੀਫਾਈ ਕਰਾਉਣਾ ਆ, ਖੇਤ ਜਿਹੜਾ ਉਹ ਬੀਜ ਵਾਲਾ ਫੇਲ ਹੋ ਗਿਆ, ਫਿਰ ਕੀ ਕਰਾਂਗੇ?
ਹਾਂਜੀ।
ਦੁਬਾਰਾ ਫੇਰ ਵੀ ਉਹਦੀ ਕੀ ਜਾਂਚ ਪੜਤਾਲ ਕਰਵਾ ਸਕਦੇ ਜੇ ਇੱਕ ਵਾਰ ਫੇਲ ਹੋ ਗਿਆ
ਦੇਖੋ, ਜੇ ਤਾਂ ਉਹਦਾ ਸੈਂਪਲ ਫੇਲ ਹੋ ਗਿਆ, ਉਹਦਾ ਤਾਂ ਆਪਾਂ ਕਰ ਸਕਦੇ ਹਾਂ ਜੀ ਕਈ।
ਹੂੰ ਹੂੰ
ਬੀਜ ਦਾ?
ਹਾਂ, ਬੀਜ ਦਾ ਜੀ।
ਹਾਂ,
ਜੇ ਸੈਂਪਲ ਫੇਲ ਹੈਗਾ, ਸੈਂਪਲ ਉਹਨੂੰ ਕਹਿੰਦੇ ਆ ਜੀ ਦੁਬਾਰਾ ਤੁਸੀਂ ਜਿਹੜੀ ਹੈਗੀ ਆ ਜੀ ਵੀ ਗ੍ਰੇਡਿੰਗ ਦੁਬਾਰਾ ਕਰੋ ਇਹਨੂੰ ਜਿਹੜੀ ਹੈਗੀ ਆ, ਠੀਕ ਹੈ ਨਾ, ਕੋਈ ਮਾੜੇ ਸੀਡ ਜਾਂ ਹੋਰ ਕੱਢ ਕੇ
ਟੈਸਟ ਕਰ ਲਓ। ਹਾਂ
ਹੂੰ
ਦੁਬਾਰਾ ਤੋਂ ਉਹਦੀ ਸੈਂਪਲਿੰਗ ਕਰਕੇ ਆਪਾਂ ਭੇਜ ਸਕਦੇ ਹਾਂ।
ਹੂੰ
ਕਈ ਵਾਰ ਹੁੰਦਾ ਜੀ ਵੀ ਉਹ ਉਸ ਮਿਆਰ 'ਤੇ ਨਹੀਂ ਹੁੰਦਾ ਜੀ।
ਹੂੰ
ਹਾਂ,
ਮਿਆਰ ਦਾ ਕਹਿਣ ਦਾ ਮਤਲਬ ਇਹ ਆ ਜੀ ਵੀ ਉਹਦਾ ਇਹ ਹੁੰਦਾ ਵੀ ਕਈ ਵਾਰ ਚਲੋ ਜਦੋਂ ਸਾਡੇ seed certificate assistant checking ਕਰਦੇ ਆ, ਦੋ ਚੈਕਿੰਗਾਂ ਕਰਦੇ ਆ, ਉਹ ਚੈਕਿੰਗਾਂ ਵਿੱਚ ਦੇਖਦੇ ਆ ਕਈ ਵਾਰ ਜਿਹੜਾ ਕਿਸਾਨ ਦੇ ਉੱਤੇ ਹੁੰਦਾ ਵੀ ਆਪਣੇ ਕੋਈ ਮਾੜਾ ਜਾਂ ਕੋਈ ਵਾਧੂ ਕੋਈ ਬੀੜ ਆ ਗਿਆ ਜਾਂ ਕੋਈ ਬਿਮਾਰੀ ਵਾਲਾ ਵੀ ਆ ਗਿਆ, ਉਹ ਕਢਵਾ ਕੇ ਦੇ ਜਦੋਂ ਹੋ ਗਿਆ ਮੌਕੇ ਦੇ ਉੱਤੇ ਦੋ ਵੇਟਾਂ ਕਰਦੇ ਆ।
ਹੂੰ ਹੂੰ
ਉਹ ਕਰਕੇ ਜੇ ਤਾਂ ਮਾਇਰ ਤੋਂ ਥੱਲੇ ਆ ਜੀ, ਉਹ ਤਾਂ ਨਹੀਂ ਜਿਹੜਾ ਹੈਗਾ ਹੋ ਸਕਦਾ।
ਹੂੰ
ਜੇ ਉਹਦੀ ਕੋਈ ਲੈਬ ਦੇ ਵਿੱਚ ਰਿਜ਼ਲਟ ਦੇ ਵਿੱਚ ਕੋਈ ਹੈਗੀ ਆ, ਉਹਦੇ ਉਹ
ਹੂੰ
ਉਹ ਦੁਬਾਰਾ ਕਰਾ ਸਕਦੇ।
ਦੁਬਾਰਾ ਜਿਹੜੀ ਹੈਗੀ ਆ ਸੈਂਪਲਿੰਗ ਅਸੀਂ ਦੁਬਾਰਾ ਕਰ ਸਕਦੇ
ਠੀਕ ਹੈ, ਠੀਕ ਹੈ।
ਲਓ ਜੀ, ਆ ਵੀ ਪਤਾ ਲੱਗ ਗਿਆ ਹੁਣ, ਹਨਾ।
ਆ ਨਹੀਂ, ਇਹ ਤੇ ਹੈਗਾ।
ਹਾਂ,
ਅੱਛਾ, ਜਿੱਦਾਂ ਡਾਕਟਰ ਸਾਹਿਬ ਪਹਿਲਾਂ ਗੱਲ ਕਰਦੇ ਸੀ ਵੀ ਉਹਦੇ ਅਸੀਂ ਫਿਰ ਉਹਨੂੰ ਕਹਿੰਦੇ ਜੀ ਛਾਨਣੇ ਲਾ ਲਈਦੇ ਆ, ਗ੍ਰੇਡਿੰਗ ਕਰ ਲਈਦੀ ਆ, ਉਹਦੀ ਪ੍ਰੋਸੈਸਿੰਗ ਕਰ ਲਈਦੀ ਆ।
ਗ੍ਰੇਡਿੰਗ ਕਹਿੰਦੇ ਆ ਉਹਨੂੰ। ਹਾਂ,
ਡਾਕਟਰ ਸਾਹਿਬ, ਇਹਦਾ ਕਿੰਨਾ ਕੁ ਜਿਹੜਾ ਮਹੱਤਵ ਆ ਤੇ ਇਹਦਾ ਮੰਤਵ ਕੀ ਆ? ਜੇ ਜਿੱਦਾਂ ਹੁਣ ਆਪਾਂ ਬੀਜ ਦਾ ਜਦੋਂ ਤੁਹਾਡੇ ਕੋਲੋਂ ਆਪਾਂ ਜਿਹੜਾ ਉਹ ਪੀਲੇ ਕਾਰਡ ਵਾਲਾ ਬੀਜ ਲਿਆ ਕੇ
ਲਿਆ ਆ
ਹਾਂ। ਹਾਂਜੀ
ਅਸੀਂ ਉਹ ਤੋਂ ਉਤਪਾਦਨ ਕਰ ਲਿਆ
ਉਹ ਤੋਂ ਹੀ ਕੀਤਾ।
ਹਾਂਜੀ ਹਾਂਜੀ।
ਹੈ, ਉਹ ਤੋਂ ਬਾਅਦ ਫੇਰ ਸਾਨੂੰ ਇਹਦੇ ਚੋਂ ਲੰਘਣਾ ਪੈਂਦਾ, ਉਹਦਾ ਕੀ ਮੰਤਵ ਕੀ ਆ ਜੀ, ਕਿਉਂ ਕਰਦੇ ਆ ਆਪਾਂ ਉਹ?
ਹਾਂ,
ਮੰਤਵ ਤਾਂ ਇਹੀ ਹੈ ਵੀ ਕਿਸਾਨਾਂ ਨੂੰ ਵਧੀਆ ਜਿਹੜਾ ਹੈਗਾ ਸੀਡ ਮਿਲੇ ਜੀ, ਉਹਦੀ ਜਿਹੜੀ ਆ ਵਧੀਆ, ਠੀਕ ਨਹੀਂ ਗੱਲ ਜੀ, ਉਹਦੀ ਪੂਰੀ ਜਿਹੜੀ ਆ ਉਹਦੀ ਵਧੀਆ ਝਾੜ ਆਵੇ ਜੀ, ਤਾਂ ਕਿ ਜਿਹੜਾ ਹੈਗਾ ਵੀ ਉਹ ਇੱਕੋ ਸਾਰ ਜਦੋਂ ਆਪਾਂ ਇੱਕੋ ਤਰ੍ਹਾਂ ਦੇ ਸੀਡ ਹੁੰਦੇ ਆ, ਫਿਰ ਉਹਨਾਂ ਦੇ ਇੱਕੋ ਸਮੇਂ 'ਤੇ ਪੱਕਦਾ ਜੀ ਅਤੇ ਇੱਕੋ ਜਿਹੜਾ ਹੈਗਾ ਵਧੀਆ ਝਾੜ ਮਿਲਦਾ ਉਹਨਾਂ ਨੂੰ, ਵਧੀਆ ਕੁਆਲਿਟੀ ਦਾ ਜਿਹੜਾ, ਠੀਕ ਹੈ ਨਾ ਗੱਲ ਜੀ, ਅਨਾਜ ਆ ਜਾਂ ਆਪਾਂ ਜਿਹੜਾ ਹੈਗਾ ਸੀਡ, ਜਿਵੇਂ ਆਪਾਂ ਕਹਦੇ ਵੀ ਫਾਊਂਡੇਸ਼ਨ ਸੀਡ ਆ ਤਾਂ ਉਹ ਤੋਂ ਸਰਟੀਫਿਕੇਟ ਸੀਡ ਹੀ ਤਿਆਰ ਹੋਣਾ, ਠੀਕ ਨਹੀਂ ਗੱਲ, ਜਿਹੜਾ ਸੀਡ ਆ ਤੇ ਉਹਦਾ ਫਿਰ ਜਿਹੜਾ ਹੈਗਾ ਸੀਡ ਤਾਂ ਵਧੀਆ ਸੀਡ ਹੀ ਜਾਣਾ ਚਾਹੀਦਾ ਨਾ ਕਿਸਾਨਾਂ ਦੇ ਕੋਲੇ, ਤਾਂ ਕਿ ਉਹ ਕਿਸਾਨਾਂ ਨੇ ਵੀ ਆਪਣਾ ਉਹ ਸੀਡ ਲਾ ਕੇ, ਠੀਕ ਨਹੀਂ ਗੱਲ, ਉਹਦੇ ਉੱਤੋਂ ਆਪਣੀ ਜਿਹੜੀ ਹੈਗੀ ਆ ਅਨਾਜ ਪੈਦਾ ਕਰਨਾ।
ਹਾਂਜੀ। ਹੂੰ ਹਾਂਜੀ। ਹੂੰ ਹੂੰ ਹਾਂ ਜੀ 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 ਜੀ। ਹੂੰ
ਅਤੇ ਇਸ ਲਈ ਜਿਹੜਾ ਹੈਗਾ ਵੀ ਅਸੀਂ ਉਹ ਜਿਹੜੀਆਂ ਰੱਖੀਆਂ ਵੀਆਂ ਨੇ ਵੀ ਵੇਟ ਕਰਦਾ ਹੈਗਾ। ਮੈਂ ਦੱਸਿਆ ਵੀ ਜਦੋਂ ਜਾਂਦਾ ਕੋਈ ਉਹਦੇ 'ਚ ਕੋਈ ਮਾੜਾ, ਠੀਕ ਨਹੀਂ ਗੱਲ ਜੀ, ਕੋਈ ਕਈ ਵਾਰੀ ਨਾ ਮੈਂ ਆਪਣੇ ਹੁੰਦੇ ਆ, ਮੈਂ ਫੋਟੋਆਂ, ਠੀਕ ਨਹੀਂ ਗੱਲ, ਭੇਜੂਗਾ ਜੀ, ਉਹਨਾਂ ਦੇ ਵਿੱਚ ਕਈ ਵਾਰੀ ਬੂਟੇ ਹੀ ਜਿਹੜੇ ਹੈਗੇ ਆ ਡੰਮੀ ਬੂਟੇ ਆ ਜਾਂਦੇ ਆ, ਦੂਜੀ ਕਿਸੇ ਵਰਾਇਟੀ ਪੁਰਾਣੇ ਕਿਸੇ ਦੇ ਪੁਰਾਣੇ ਬੂਟੇ ਕਈ ਵਾਰੀ
ਠੀਕ ਹੈ।
ਪੁਰਾਣਾ ਵੀ ਉੱਗ ਜਾਂਦਾ ਜੀ ਕਈ ਵਾਰੀ।
ਹਾਂ
ਪੁਰਾਣਾ ਵੀ ਉੱਗ ਜਾਂਦਾ, ਕੋਈ ਉਹਦੇ ਉੱਤੇ ਵੀਡ ਉੱਗ ਜਾਂਦਾ,
ਹਾਂ ਹਾਂ, ਉਹ ਵੀ ਵਿੱਚ ਹੀ ਕੱਟਿਆ ਗਿਆ।
ਹਾਂ ਹਾਂ ਹਾਂ
ਉਹ ਵੀ ਵਿੱਚੇ ਕੱਟਿਆ ਗਿਆ, ਵਿੱਚੇ ਆ ਗਿਆ ਜੀ। ਉਹ ਜਿਹੜੀ ਆ ਫਿਰ ਉਹ ਸਮੇਂ ਦੇ ਜਿਹੜੀਆਂ ਦੋ ਵੇਟਾਂ ਕਰਨੇ ਉਹਨਾਂ ਦੇ ਦੌਰਾਨ ਸਾਡੇ ਫਿਰ ਸੀਡ ਸਰਟੀਫਿਕੇਸ਼ਨ ਜਾ ਕੇ ਉਹਨਾਂ ਨੂੰ ਜਿਹੜਾ ਹੈਗਾ ਕਢਾਉਂਦੇ ਆ ਜੀ, ਠੀਕ ਆ ਜੀ। ਅਤੇ ਉਹਨਾਂ ਦੇ ਜਿਹੜੇ ਹੈਗੇ ਆ ਵੱਖਰੇ ਵੱਖਰੇ ਇੱਕ ਸਾਡਾ ਰੱਖਿਆ ਹੋਇਆ ਵੀ ਕੋਈ ਅਨੁਪਾਤ ਆ ਵੀ ਅਸੀਂ ਜੇ ਖੇਤ ਦੇ ਵਿੱਚ ਜਦੋਂ ਜਾਂਦੇ ਆ, ਇੱਕ ਜੇ ਤਾਂ ਇੱਕੋ ਜਿਹੀ ਜਿਹੜੀ ਵੈਰਾਈਟੀ ਲੱਗੀ ਆ ਤਾਂ ਉਹਦਾ ਕੋਈ ਗੱਲ ਹੁੰਦਾ, ਕਈ ਵਾਰੀ ਕਿਸਾਨ ਨੇ ਦੂਜੀ ਵੈਰਾਈਟੀ ਲਾਈ ਹੁੰਦੀ ਹੈ ਜੀ, ਠੀਕ ਆ।
ਜੀ। ਹੂੰ
ਉਹ ਫਿਰ ਅਸੀਂ ਜਿਹੜਾ ਹੈਗਾ ਉਹਦੇ ਵੱਖਰੇ ਵੱਖਰੇ ਪੈਰਾਮੀਟਰ ਰੱਖੇ ਆ ਵੀ ਜਿਹੜਾ 3 ਮੀਟਰ ਜਿਹੜਾ ਹੈਗਾ ਹਟ ਕੇ ਜਾਂ ਕੋਈ ਵੱਖਰੇ ਵੱਖਰੇ ਫਸਲਾਂ ਦੇ ਹੈਗੇ ਜਾਂ 5 ਮੀਟਰ ਹਟ ਕੇ, ਕਈ ਵਾਰੀ 400 ਮੀਟਰ ਹਟ ਕੇ, ਜਿਹੜੀਆਂ ਗੱਲ ਇਹ ਆ ਵੀ ਉਹ ਅਸੀਂ ਵੱਖਰੋ ਵੱਖਰੇ ਇਤਮਾਦ ਦੇ ਵਿੱਚ ਅਸੀਂ ਉਹ ਫਿਰ ਉਹਨਾਂ ਜਿਹੜਾ ਹੈਗਾ ਉਹਦਾ ਏਰੀਆ ਵਿੱਚ ਗਿਣਦੇ ਨਹੀਂ।
ਹੂੰ
ਉਸ ਤੋਂ ਬਾਅਦ ਜਿਹੜੀ ਹੈਗੀ ਆ ਉਹ ਜਿਹੜੀ ਆ ਸੀਡ ਦੀ ਪ੍ਰੋਡਕਸ਼ਨ ਦਿੰਦੇ ਆ,
ਗੱਲ ਇਹ ਆ ਚੌਹਾਨ
ਬਿਲਕੁਲ ਬਿਲਕੁਲ ਬਿਲਕੁਲ।
ਪ੍ਰਮਾਣਿਕਤਾ ਦਿੰਦੇ।
ਸਾਹਿਬ ਵੀ ਕਿਸਾਨ ਕੋਲ ਵਧੀਆ ਬੀਜ ਪਹੁੰਚੇ ਤਾਂ ਕਿ ਫਸਲ ਵਧੀਆ ਹੋਵੇ।
ਹਾਂ
ਉਹ ਕਹਿਣ ਦਾ ਭਾਵ ਇਹਨਾਂ ਦਾ ਇਹੀ ਹੈ ਜੀ, ਕਈ ਵਾਰੀ ਆਪਣੇ ਤੋਂ ਅਣਗਹਿਲੀ ਹੋ ਜਾਂਦੀ ਆ, ਆਪਾਂ ਦੋ ਵੈਰਾਈਟੀਆਂ ਲਾਉਣੀਆਂ, ਫਸਲ ਹੀ ਨਹੀਂ ਛੱਡਿਆ।
ਆਹ ਬਿਲਕੁਲ, ਆ ਇਹ ਤੇ ਹੈ।
ਉਹ ਇਹਨਾਂ ਨੇ ਤਾਂ ਚੈੱਕ ਕਰਨਾ ਬਣਦਾ ਨਾ, ਹਨਾ ਜੀ।
ਹਾਂ, ਇਹਨਾਂ ਨਹੀਂ ਕਰਨਾ, ਬਿਲਕੁਲ ਬਿਲਕੁਲ।
ਹਾਂਜੀ
ਹਾਂ।
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਤੁਸੀਂ ਬੀਜ ਸੈਂਪਲਿੰਗ ਦੀ ਗੱਲ ਕੀਤੀ ਸੀ, ਕਿੰਨੇ ਕੁ ਲੋਟ ਚੋਂ ਬੀਜ ਦੀ ਸੈਂਪਲਿੰਗ ਕਰਦੇ ਹੋ ਫਿਰ?
ਹੂੰ
ਜਿਹੜਾ ਤੁਸੀਂ ਟੈਸਟਿੰਗ ਲਈ ਕਿਹਾ ਨਾ, ਅਸੀਂ ਟੈਸਟ ਕਰਕੇ ਫਿਰ ਅੱਗੇ ਤੋਰਦੇ ਹਾਂ, ਤੇ ਫਿਰ ਉਹ ਬੀਜ ਸੈਂਪਲ ਦਾ ਕੀ ਤਰੀਕਾ ਕੀ ਆ, ਕਿੱਦਾਂ ਲੈਂਦੇ ਹੋ?
ਹਾਂਜੀ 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 ਹਾਂਜੀ। ਬਿਲਕੁਲ ਚੌਹਾਨ ਸਾਹਿਬ, ਬਹੁਤ ਵਧੀਆ ਗੱਲ।
ਜਿਹੜੇ ਤਾਂ ਹੁਣ ਵੱਡੇ ਅਨਾਜ ਨੇ ਜੀ, ਜਿਵੇਂ ਆਪਣਾ ਮੱਕੀ ਆ ਗਈ ਜਾਂ ਆਲੂ ਆ ਗਈ,
ਹਾਂਜੀ।
ਹਾਂਜੀ
ਉਹਨਾਂ ਦੇ ਵਿੱਚ ਤਾਂ ਅਸੀਂ 400 ਕੁਇੰਟਲ ਜਿਹੜਾ ਹੈਗਾ ਰੱਖਿਆ।
ਹੂੰ
ਜੀ,
ਦੂਸਰੇ ਆਪਾਂ ਉਸ ਤੋਂ ਬਾਅਦ ਆ ਗਏ ਕਣਕ ਆ ਗਈ ਜਾਂ ਜਿਹੜਾ ਹੈਗਾ ਛੋਟੇ ਅਨਾਜ ਕਹਿ ਲਓ ਉਹਨਾਂ ਲਈ ਅਸੀਂ 200 ਕੁਇੰਟਲ ਦਾ ਜਿਹੜਾ ਹੈਗਾ ਇੱਕ ਲੋਟ ਬਣਾਉਂਦੇ ਹਾਂ ਜੀ।
ਹਾਂਜੀ ਹਾਂਜੀ ਹਾਂਜੀ। ਇਹ ਲੋਟ ਮਤਲਬ ਹੁੰਦਾ। ਠੀਕ ਹੈ ਜੀ,
200 ਕੁਇੰਟਲ ਦਾ ਇੱਕ ਲੋਟ ਗਿਣਿਆ ਜਾਂਦਾ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਤੀਸਰੇ ਜਿਹੜੇ ਛੋਟੇ ਆ ਗਏ ਆਪਣੇ ਸਰ੍ਹੋਂ ਆ ਗਈ ਜਾਂ ਆਪਣੇ ਗੱਲ ਇਹ ਆ ਵੀ ਕੋਈ ਠੀਕ ਨਹੀਂ ਬਰਸੀਮ ਆ ਗਿਆ, ਠੀਕ ਆ ਜੀ, ਛੋਟੀਆਂ ਬਰੀਕ ਵੈਰਾਈਟੀਆਂ, ਉਹਦਾ ਹੈਗਾ 100 ਕੁਇੰਟਲ ਦਾ ਲੋਟ ਅਸੀਂ ਰੱਖਿਆ ਹੋਇਆ।
ਬਰਸੀਮ ਆ ਗਿਆ, ਹੋਰ ਹੋਰ ਚੀਜ਼ਾਂ ਛੋਟੀ ਬਹੁਤ ਬਰੀਕ।
ਅੱਛਾ ਜੀ।
ਠੀਕ ਹੈ ਜੀ
ਉਹਦੇ 100-100 ਕੁਇੰਟਲ ਦੇ ਜਾਂ 200 ਕੁਇੰਟਲ ਦੇ ਜਾਂ 400 ਕੁਇੰਟਲ ਦੇ ਅਸੀਂ ਲੋਟ ਬਣਾ ਲੈਣੇ ਆ। ਉਹਨਾਂ ਦੇ ਵਿੱਚੋਂ ਫਿਰ ਜਿਹੜੇ ਹੈਗੇ ਆ ਸੈਂਪਲਿੰਗ, ਜੇ ਕਈ ਵਾਰੀ ਪ੍ਰੋਡਿਊਸਰ ਵੱਡਾ ਹੁੰਦਾ, ਜਿਵੇਂ ਹੁਣ ਯੂਨੀਵਰਸਿਟੀ ਆ, ਯੂਨੀਵਰਸਿਟੀ ਦੇ ਵੀ ਅਸੀਂ ਜਿਹੜਾ ਹੈਗਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਜਾਂ ਨੈਸ਼ਨਲ ਸੀਡ ਸਰਟੀਫਿਕੇਸ਼ਨ, ਵੱਡੇ ਵੱਡੇ ਅਦਾਰੇ ਆ ਜੀ, ਪਪਨ ਸੀਡ ਆ, ਠੀਕ ਆ ਜੀ, ਇਫਕੋ ਆ, ਕ੍ਰਿਪਕੋ ਆ, ਸਾਰੇ ਅਦਾਰਿਆਂ ਨੂੰ
ਹੂੰ ਹਾਂਜੀ।
ਜੀ ਜੀ ਜੀ,
ਜਿਹੜਾ ਹੈਗਾ ਸਰਟੀਫਿਕੇਸ਼ਨ ਦੇ ਜਿਹੜਾ ਹੈਗਾ ਕਰਾਉਂਦੇ ਆ ਜੀ।
ਹੂੰ
ਹਾਂਜੀ।
ਅਤੇ ਉਹਨਾਂ ਦੇ ਵੱਡੇ ਬਹੁਤ ਵੱਡੇ ਵੱਡੇ ਜਿਹੜੇ ਹੈਗੇ ਆ ਲੋਟ ਹੁੰਦੇ ਆ, ਅਤੇ ਫਿਰ ਉਹ ਇੰਨੇ ਇੰਨੇ ਲੋਟ ਬਣਾ ਕੇ ਅਸੀਂ ਉਹਨਾਂ ਦੇ ਵਿੱਚੋਂ ਸੈਂਪਲਿੰਗ ਕਰਦੇ ਆ ਵੀ ਇਸ ਹਿਸਾਬ ਨੂੰ ਜਿਹੜਾ ਹੈਗਾ ਅਸੀਂ ਸੈਂਪਲਿੰਗ ਕਰਦੇ ਆ।
ਫੇਰ ਸੈਂਪਲਿੰਗ ਕਰਦੇ ਹੋ,
ਹੂੰ
ਸੈਂਪਲਿੰਗ ਦਾ ਤਰੀਕਾ ਇਹ ਆ ਜੀ, ਅਸੀਂ ਤਿੰਨ ਤਿੰਨ ਸੈਂਪਲ ਜਿਹੜੇ ਹੈਗੇ ਆ ਲੋਟ ਦੇ ਵਿੱਚ, ਹੁਣ ਇੱਕ ਲੋਟ ਦੇ ਵਿੱਚੋਂ ਵੱਖਰੋ ਵੱਖਰੇ ਜਗ੍ਹਾ ਦੇ ਉੱਤੇ ਇੱਕ ਜਗ੍ਹਾ ਦੇ ਉੱਤੇ ਆਪਾਂ ਲੋਟ ਇਕੱਠੇ ਕਰ ਲਿਆ ਜੀ, ਉਹਦੇ ਜਿਹੜਾ ਹੈਗਾ ਉਹਦੇ ਤਿੰਨ ਸੈਂਪਲ ਬਣਾ ਲਏ ਜੀ ਆਪਾਂ।
ਹਾਂਜੀ। ਹੂੰ
ਤਿੰਨ ਸੈਂਪਲਾਂ ਨੂੰ ਜਿਹੜਾ ਹੈਗਾ ਇੱਕ ਤਾਂ ਅਸੀਂ ਜਿਹੜਾ ਸੈਂਪਲ ਨੂੰ ਸੀਲ ਕਰਕੇ ਸੀਡ ਸਰਟੀਫਿਕੇਸ਼ਨ ਅਸਿਸਟੈਂਟ ਉਹ ਜੋ ਵੀ ਪ੍ਰੋਡਿਊਸਰ ਨੇ ਉਹਨਾਂ ਨੂੰ ਦੇ ਦਿੰਦਾ ਹੈ।
ਉੱਥੇ ਹੀ ਦੇ ਦਿੰਦਾ ਕਿਸਾਨ ਨੂੰ ਹੀ
ਹੂੰ
ਦੂਸਰਾ ਸੈਂਪਲ ਅਸੀਂ ਲੈਬ ਨੂੰ ਭੇਜ ਦਿੰਦੇ ਹਾਂ ਜੀ, ਵੀ ਆਪਣੇ ਕੋਈ ਵੀ ਜਿਹੜੀ
ਜੀ।
ਟੈਸਟਿੰਗ ਲਈ,
ਲੈਬ ਦੇ ਵਿੱਚ ਉਹ ਅਸੀਂ ਜਿਹੜੀ ਹਾਂਜੀ ਟੈਸਟਿੰਗ ਹੋਣੀ ਆ ਉਹ ਲੈਬ ਨੇ।
ਟੈਸਟਿੰਗ ਹੋਣੀ ਆ। ਹੂੰ
ਤੀਸਰਾ ਅਸੀਂ ਗਾਰਡ ਸੈਂਪਲ ਰੱਖ ਲੈਂਦੇ ਵੀ ਕਈ ਵਾਰੀ ਜਿਹੜਾ ਹੈਗਾ ਕੋਈ ਵੀ ਪ੍ਰੋਡਿਊਸਰ ਆ ਜਾਂ ਕਿਸਾਨ, ਉਹ ਕਹਿੰਦਾ ਵੀ ਮੇਰਾ ਸੈਂਪਲ ਦਾ ਰਿਜ਼ਲਟ ਨਹੀਂ ਸੀ, ਇਹ ਨਹੀਂ ਸੀ, ਐਂ ਨਹੀਂ ਹੁੰਦਾ, ਫਿਰ ਅਸੀਂ ਦੁਬਾਰਾ ਟੈਸਟ ਲਈ ਉਹਦੀ, ਠੀਕ ਨਹੀਂ ਗੱਲ, ਦੂਸਰੀ ਲੈਬ ਨੂੰ ਭੇਜਦੇ ਹਾਂ ਅਸੀਂ, ਉਹ ਫਿਰ ਪੰਜਾਬ ਤੋਂ ਬਾਹਰ ਭੇਜ ਕੇ ਅਸੀਂ ਜਿਹੜਾ ਹੈਗਾ।
ਦੁਬਾਰਾ ਟੈਸਟ ਕਰਾਉਣ ਲਈ।
ਉਹਦਾ ਕਰਾਉਂਦੇ ਆ।
ਹਾਂ
ਬਹੁਤ ਵਧੀਆ ਗੱਲ ਹੈ ਜੀ।
ਅੱਛਾ ਡਾਕਟਰ ਸਾਹਿਬ, ਜਿੱਦਾਂ ਹੁਣ ਆਪਾਂ ਬੀਜ ਖਰੀਦ ਲਿਆ ਹੈ ਨਾ, ਉਹ ਆਪਾਂ ਇੱਦਾਂ ਵੀ ਉਹਦਾ ਹੁੰਦਾ ਵੀ ਇਹ ਇੰਨੀ ਕੁ ਦੇਰ ਲਈ ਵੈਲਿਡ ਆ, ਵੀ ਇੰਨੇ ਕੁ ਟਾਈਮ ਦੇ ਵਿੱਚ ਬੀਜ ਲਾਉਂਗੇ ਤਾਂ ਇਹ ਸਰਟੀਫਾਈਡ ਆ, ਜੇ ਉਹ ਤੋਂ ਲੇਟ ਹੋ ਜਾਵੇ ਤਾਂ ਕੁਛ ਤਾਂ ਵੈਲਿਡਿਟੀ ਵੀ ਹੁੰਦੀ ਜੀ ਬੀਜ ਦੀ ਕੋਈ?
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਹਾਂ।
ਵੈਸੇ ਤਾਂ ਅਸੀਂ 9 ਮਹੀਨੇ ਲਈ ਜਿਹੜਾ ਹੈਗਾ ਜਿਹੜਾ ਉਸ ਦੀ ਜਿਹੜੀ ਕੋਈ ਵੀ ਜਿਹੜਾ ਟੈਗ ਦਿੰਦੇ ਹਾਂ ਉਹ 9 ਮਹੀਨੇ ਲਈ ਜਿਹੜਾ ਹੈਗਾ ਹੁੰਦਾ।
ਅੱਛਾ। ਹੂੰ
ਅਤੇ ਕਈ ਵਾਰ ਅਸੀਂ ਦੁਬਾਰਾ ਜਦੋਂ ਉਹਦੀ ਕਰਕੇ ਜਿਹੜਾ ਟੈਸਟਿੰਗ ਕਰਕੇ ਫਿਰ 6 ਮਹੀਨੇ ਲਈ ਵੀ ਦੇ ਦਿੰਦੇ ਹਾਂ ਉਹਨੂੰ, ਵੱਖਰਾ ਵਧਾਇਆ ਜਾ ਸਕਦਾ।
ਹੂੰ ਅੱਛਾ, ਜੇ ਕਿਤੇ ਵਾਧਾ ਘਾਟਾ ਹੋਵੇ ਤਾਂ ਤੁਸੀਂ ਦੁਬਾਰਾ ਟੈਸਟ ਕਰਾ ਸਕਦੇ ਆ।
ਹਾਂ, ਦੁਬਾਰਾ ਟੈਸਟ ਕਰਾ ਸਕਦੇ ਹਾਂ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂ, ਵੈਸੇ ਆਮ 9 ਮਹੀਨੇ ਦੀ ਜਿਹੜਾ ਹੈਗਾ ਉਹਦੀ, ਹਾਂ, ਉਹਦੀ ਵੈਲਿਡਿਟੀ 9 ਮਹੀਨੇ ਦੀ ਹੈ।
ਜਦੋਂ ਇੱਕ ਵਾਰੀ ਤੁਸੀਂ ਖਰੀਦ ਲਿਆ, ਹਾਂ, ਠੀਕ ਆ,
ਅੱਛਾ ਡਾਕਟਰ ਸਾਹਿਬ, ਜਿਹੜੇ ਕਿਸਾਨ ਨੂੰ ਤੁਸੀਂ ਸਰਟੀਫਿਕੇਟ ਦੇ ਦਿੱਤਾ ਜਾਂ ਕਿਸੇ ਅਦਾਰੇ ਨੂੰ ਦੇ ਦਿੱਤਾ, ਉਹ ਜਿਹੜਾ ਸਰਟੀਫਿਕੇਟ ਵੀ ਇਹ ਬੀਜ ਤੁਸੀਂ ਬੀਜ ਤਸਦੀਕਸ਼ੁਦਾ ਤਿਆਰ ਕਰ ਸਕਦੇ ਹੋ, ਉਹ ਤੁਸੀਂ ਸਰਟੀਫਿਕੇਟ ਉਹਦਾ ਵਾਪਸ ਵੀ ਲੈ ਸਕਦੇ ਹੋ ਜੇ ਕੋਈ ਗੜਬੜੀ ਕਰਦਾ ਆ?
ਹਾਂਜੀ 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 ਬਿਲਕੁਲ ਜੀ, ਅਸੀਂ ਉਹ ਜਿਹੜਾ ਹੈਗਾ ਕਈ ਵਾਰ ਜਿਹੜਾ ਹੈਗਾ ਸਰਟੀਫਿਕੇਟ ਜਿਹੜਾ ਹੈਗਾ ਉਹ ਵਾਪਸ ਵੀ ਲੈਂਦਾ।
ਹੂੰ
ਕਈ ਵਾਰੀ ਪਤਾ ਲੱਗਦਾ ਵੀ ਉਹਨੇ ਜਿਹੜਾ ਕੋਈ ਤੱਥ ਸਾਡੇ ਤੋਂ ਲੁਕੋਇਆ ਜਾਂ ਕੋਈ ਜਿਹੜਾ, ਠੀਕ ਹੈ ਨਾ, ਕਿ ਇਹੋ ਜਿਹੀ ਗੱਲ ਆ, ਉਹ ਫਿਰ ਅਸੀਂ ਉਹ ਸਰਟੀਫਿਕੇਟ ਜਿਹੜਾ ਹੈਗਾ ਉਹ ਤੋਂ ਵਾਪਸ ਵੀ ਲੈ ਲੈਂਦੇ ਹਾਂ, ਉਹਨੂੰ ਕੈਂਸਲ ਵੀ ਕਰ ਦਿੰਦੇ ਹਾਂ ਵੀ ਅਸੀਂ ਜਿਹੜਾ ਹੈਗਾ ਵੀ ਆਹ ਜਿਹੜਾ
ਹੂੰ ਹੂੰ ਦੇਖੋ,
ਆਹ ਬਹੁਤ ਵਧੀਆ ਗੱਲ ਹੈ ਜੀ।
ਸਰਟੀਫਿਕੇਟ ਜਿਹੜਾ ਹੈਗਾ।
ਸਾਰਿਆਂ ਤੋਂ ਵੱਡੀ ਗੱਲ ਆ ਵੀ ਉਹ ਜਿਹੜਾ ਇੱਕ ਉਹਦਾ ਸ਼ੁੱਧੀਕਰਨ ਆ
ਹਾਂ
ਹਾਂ,
ਤੇ ਉਹਦੀ ਜਿਹੜੀ ਪ੍ਰਮਾਣਿਕਤਾ ਉਹ ਤੁਹਾਨੂੰ ਬਣਾ ਕੇ ਰੱਖਣੀ ਪਊਗੀ।
ਬਿਲਕੁਲ,
ਜੇ ਤੁਸੀਂ ਕੋਈ ਮਾੜੀ ਮੋਟੀ ਵੀ ਗੜਬੜ ਕਰਦੇ
ਬਿਲਕੁਲ ਜੀ, ਬਿਲਕੁਲ।
ਹਾਂਜੀ,
ਆ, ਸਰਟੀਫਿਕੇਟ ਭਾਈ ਤੁਹਾਡਾ ਵਾਪਸ ਹੋਣਾ ਹੀ ਹੋਣਾ
ਖਾਰਜ ਹੋ ਜਾਣਾ।
ਵਾਪਸ, ਹਾਂ
ਆ। ਤੇ
ਹਾਂ,
ਬਿਲਕੁਲ ਵਾਪਸ,
ਦੂਜੀ ਗੱਲ ਆ ਵੀ ਇੱਕ ਗੱਲ ਆਪਾਂ ਨੂੰ ਹੋਰ ਧਿਆਨ ਰੱਖਣੀ ਪੈਂਦੀ ਆ,
ਹਾਂਜੀ
ਮੌਸਮ ਦਾ ਧਿਆਨ ਤਾਂ ਰੱਖਣਾ ਹੀ ਪੈਣਾ ਬਾਬਿਓ।
ਮੌਸਮ ਦਾ ਧਿਆਨ ਰੱਖਣਾ ਪੈਣਾ, ਤਾਂ ਨੂੰ ਬਾਬੇ ਵੱਲ ਦੇਖਦੇ ਰਹੋ <laughs> ਵੀ ਉੱਪਰੋਂ ਕੀ ਆ ਰਿਹਾ।
ਹਾਂਜੀ
ਖਾਸ ਕਰਕੇ ਹੁਣ ਤੇ ਸਾਡੀ ਖੇਤੀ ਜਿਸ ਥਾਂ
ਆਹਾ ਹਾ,
ਹਾਂਜੀ
ਤੇ ਖੜੀ ਆ
ਬਿਲਕੁਲ ਜੀ।
ਹਾਂਜੀ
ਹੈ, ਤੇ ਹੁਣ ਤੇ ਸਾਨੂੰ ਜ਼ਿਆਦਾ ਧਿਆਨ ਉੱਪਰ ਨੂੰ ਰੱਖਣਾ ਪੈਣਾ।
ਹਾਂਜੀ ਹਾਂਜੀ, ਪੜ੍ਹ ਦਿਓ ਸਰ।
ਸੋ ਤਾਪਮਾਨ ਆਇਆ ਚੌਹਾਨ ਸਾਹਿਬ, ਸੁਣਾਈਏ ਜੀ।
ਹੂੰ
ਤਾਪਮਾਨ ਅੱਜ ਇੱਦਾਂ ਰਿਹਾ ਜੀ, ਜਲੰਧਰ ਵੱਧ ਤੋਂ ਵੱਧ 33 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 13.3 ਡਿਗਰੀ ਸੈਲਸੀਅਸ, ਗੁਰਦਾਸਪੁਰ 31 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ 15 ਡਿਗਰੀ ਸੈਲਸੀਅਸ ਘੱਟ ਤੋਂ ਘੱਟ, ਫਿਰੋਜ਼ਪੁਰ 34.5 ਡਿਗਰੀ ਵੱਧ ਤੋਂ ਵੱਧ ਤੇ 14.3 ਘੱਟ ਤੋਂ ਘੱਟ, ਪਟਿਆਲਾ 35.1 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ 12.2 ਡਿਗਰੀ ਸੈਲਸੀਅਸ ਘੱਟ ਤੋਂ ਘੱਟ, ਅੰਮ੍ਰਿਤਸਰ ਵੱਧ ਤੋਂ ਵੱਧ ਤਾਪਮਾਨ 32.7 ਡਿਗਰੀ ਤੇ 15.3 ਘੱਟ ਤੋਂ ਘੱਟ, ਬਠਿੰਡਾ ਵੱਧ ਤੋਂ ਵੱਧ ਤਾਪਮਾਨ 35.6 ਡਿਗਰੀ ਸੈਲਸੀਅਸ ਤੇ 14.6 ਡਿਗਰੀ ਸੈਲਸੀਅਸ ਘੱਟ ਤੋਂ ਘੱਟ ਰਿਹਾ।
ਜੀ ਜੀ।
ਤੇ ਆਉਣ ਵਾਲੇ ਸਮੇਂ 'ਚ ਮਹਿਕਮੇ ਵਾਲੇ ਕਹਿੰਦੇ ਵੀ ਮੌਸਮ ਤੇ ਹਾਲੇ ਖੁਸ਼ਕ ਚੱਲ ਰਿਹਾ ਤੇ ਖੁਸ਼ਕ ਹੀ ਚੱਲੂਗਾ ਆ, ਖੁਸ਼ਕ ਹੀ ਚਾਹੀਦਾ ਹੁਣ ਆ।
ਉਹ ਖੁਸ਼ਕੀ ਚਾਹੀਦਾ ਜੀ, ਹੁਣ ਤਾਂ ਬਹੁਤ ਔਖਾ ਆ, ਖਰਾਬ ਨਾ ਹੋਵੇ ਮੌਸਮ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਖਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ 144001। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਦੇਖੋ, ਖੁਸ਼ੀਆਂ ਖੇੜਿਆਂ ਨਾਲ ਤੇ ਆਪਾਂ ਵਸਣਾ ਹੀ ਆ, ਉਹਦੇ ਨਾਲ ਨਾਲ ਜਾਗਰੂਕ ਵੀ ਹੋਣਾ। ਬੀਜ ਉਤਪਾਦਨ ਇੱਕ ਵਧੀਆ ਬਦਲ ਹੋ ਸਕਦਾ ਸਾਡੀ ਖੇਤੀ ਦਾ, ਸੋ ਇਸ ਕਰਕੇ ਇੱਧਰ ਵੀ ਧਿਆਨ ਦਿਓ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ ਜੀ।
ਜੈ ਹਿੰਦ ਜੀ।
ਜੈ ਹਿੰਦ।